ਵੀ ਅਸੀਂ ਬਦਲਾਅ ਲਈ ਪਾਈਆਂ ਸੀ ਇਹਨਾਂ ਨੂੰ ਵੋਟਾਂ, ਪਰ ਕੋਈ ਬਦਲਾਅ ਨਹੀਂ ਆਇਆ। ਇਹ ਨਾ ਹੋਵੇ ਵੀ ਅੱਗੇ ਡੇਢ ਸਾਲ ਬਾਅਦ ਜਦੋਂ ਇਲੈਕਸ਼ਨ ਹੋਣ, ਕੁਝ ਵੀ ਹੋਵੇ, ਤਾਂ ਇਹਨਾਂ ਦੇ ਬਦਲਾਅ ਕਰਕੇ ਇਹਨਾਂ ਦੇ ਉੱਪਰ ਹੀ ਝਾੜੂ ਫਿਰ ਜੇ।
ਹੁਣ ਦੇਖ ਲੈ, ਸਾਰੇ ਪਾਸੇ ਪਾਣੀ ਪਾਣੀ, ਜਿਹੜੇ ਖਾਲੀ ਪਲਾਟ ਪਏ ਉਹ ਛੱਪੜ ਬਣ ਗਏ ਆ, ਪੂਰੇ ਛੱਪੜ। ਬੱਚੇ ਸਾਰੇ ਬਿਮਾਰ ਪਏ, ਸਾਡੇ ਘਰੇ ਕੁੜੀ ਬਿਮਾਰ ਪਈ, ਆਹ ਦੇਖ ਕਿੰਨੇ ਦਿਨਾਂ ਦੀ ਬਿਮਾਰ ਪਈ।
ਆਹ ਪਾਣੀ ਦਾ ਵੇਖੋ ਜੀ, ਉਹ ਬੁਰਾ ਹਾਲ ਆ ਜੀ ਇੱਥੇ।
ਤੇ ਤੁਸੀਂ ਵੀ ਆਮ ਆਦਮੀ ਪਾਰਟੀ ਨਾਲ ਜੁੜੇ ਹੋ?
ਸਾਲ ਡੇਢ ਸਾਲ ਹੋ ਗਿਆ, ਪਾਣੀ ਉਧਰੋਂ ਚੱਲੀ ਜਾਂਦਾ, ਬੰਦ ਹੀ ਨਹੀਂ ਕਰਨਾ ਉਹਦਾ। ਫੋਨ ਉਹਨਾਂ ਨੂੰ ਕਰੀਦੇ, ਐਮਸੀ ਫੋਨ ਨਹੀਂ ਚੱਕਦਾ। ਜੇ ਚੱਕ ਵੀ ਲਵੇ, ਭਾਈ ਮੈਂ ਕਰਦਾ, ਮੈਂ ਤੁਹਾਡੇ ਨਾਲ ਐ, ਆਹ ਗੱਲ ਜਵਾਬ ਦੇ ਕੇ ਸਾਨੂੰ
ਇਹ ਕਿਸੇ ਦੀ ਸ਼ਹਿ ਤੇ ਇਹ ਬੂਟਾ ਕਲੋਨੀ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ, ਸਪੈਸ਼ਲ ਪਾਣੀ ਛੱਡਿਆ ਜਾਂਦਾ। ਉੱਥੋਂ ਲੋਕਾਂ ਨੇ ਸਪੈਸ਼ਲ ਨਾਲੀਆਂ ਬਣਾ ਰੱਖੀਆਂ ਗਈਆਂ ਵੀ ਬੂਟਾ ਕਲੋਨੀ ਨੂੰ ਜਾਵੇ ਜਾਂ ਇਹਨੂੰ ਆ ਰਾਹ ਇਹ ਬਸਤੀ ਨੂੰ ਖਰਾਬ ਹੋਵੇ ਕਿਵੇਂ ਨਾ ਕਿਵੇਂ ਕੋਈ। ਉੱਥੇ ਅਸੀਂ ਤੁਹਾਨੂੰ ਲੈ ਜਾਂਦੇ, ਉੱਥੇ ਸਪੈਸ਼ਲ ਨਾਲੀਆਂ ਬਣਾ ਰੱਖੀਆਂ, ਪਤਾ ਨਹੀਂ ਉਹ ਨਾਲੀਆਂ ਕਿਹਨੇ ਬਣਾਈਆਂ, ਪਤਾ ਨਹੀਂ ਐਮਸੀ ਨੇ ਬਣਾਈਆਂ ਜਾਂ ਕੋਈ ਉੱਥੋਂ ਪੰਜ ਸੱਤ ਬੰਦੇ ਹੋਣਗੇ ਕੋਈ ਮੋਹਤਬਾਰ ਜਿਹੜੇ ਸਾਡੇ ਇੱਧਰ ਕੰਨੀ ਨੂੰ ਪਾਣੀ ਛੱਡਣਾ ਚਾਹੁੰਦੇ ਆ ਵੀ ਆਹ ਸਾਡੀ ਕਲੋਨੀ ਭਰੇ, ਵੀ ਕਿਵੇਂ ਨਾ ਕਿਵੇਂ ਲੋਕ ਇੱਥੋਂ ਵੇਚ ਵੱਟ ਕੇ ਚਲੇ ਜਾਣ ਬਸ।
ਜੇ ਇੱਕ ਦਿਨ ਮੀਂਹ ਪੈ ਜਾਣਾ, ਹਫਤਾ ਘਰੋਂ ਬੰਦਾ ਬਾਹਰ ਨਹੀਂ ਨਿਕਲ ਸਕਦਾ, ਨਾ ਹੀ ਬੱਚੇ ਸਕੂਲ ਜਾਣ ਤੇ ਨਾ ਹੀ ਬੰਦਾ ਸਬਜ਼ੀ ਲੈਣ ਜਾ ਸਕਦਾ ਜੀ। ਐਡਾ ਬੁਰਾ ਹਾਲ ਹੈਗਾ, ਨਾ ਕੋਈ ਸੁਣਵਾਈ ਹੁੰਦੀ ਸਾਡੀ। ਵੋਟਾਂ ਵੇਲੇ ਤੇ ਆ ਜਾਂਦੇ ਬਈ, ਅੱਗੇ ਅਸੀਂ ਬੰਦੇ ਨਹੀਂ ਗੇ, ਅਸੀਂ ਜਾਨਵਰ ਹੈਗੇ ਬਈ।
ਜਿਹੜੀ ਆਹ ਨਾਲੀ ਹੈ, ਨਾਲੀ ਤਾਂ ਇੱਥੇ ਹੈ ਹੀ ਨਹੀਂ ਗੀ। ਸਾਰਾ ਜਿਹੜਾ ਪਾਣੀ ਹੈ, ਜਿਹੜਾ ਰਾਹ ਬਣਿਆ ਲੋਕਾਂ ਦੇ ਲੰਘਣ ਨੂੰ, ਓਪਨ ਰਾਹ, ਸਾਰਾ ਰਾਹ ਦੇ ਵਿੱਚ ਦੀ ਪਾਣੀ ਆਈ ਜਾਂਦਾ, ਖੁੱਲਾ ਆਈ ਜਾਂਦਾ ਤੇ ਇੱਧਰਲੇ ਪਾਸੇ ਖੁੱਲਾ ਹੀ ਜਾਂਦਾ। ਕਿ ਯਾਰ ਇਹਨਾਂ ਨੇ ਵੋਟਾਂ ਪਾਉਂਦੇ ਇਹ ਲੋਕ, ਸਾਰਾ ਕੁਝ ਕਰਦੇ ਆ, ਪਰ ਇਹ ਇੱਕ ਨਰਕ ਭਰੀ ਜ਼ਿੰਦਗੀ ਜੀ ਰਹੇ ਆ। ਜਿਵੇਂ ਕੋਈ ਜਾਨਵਰ ਰਹਿੰਦੇ, ਜੇ ਜਾਨਵਰ ਵੀ ਰੱਖੇ ਹੋਣ, ਉਹਨਾਂ ਦੀ ਖਾਤਰ ਵੀ ਆਪਾਂ ਸਫਾਈ ਕਰਦੇ ਆ ਵੀ ਜਿਹੜੇ ਜਾਨਵਰ ਰਹਿੰਦੇ ਆ ਇੱਥੇ, ਉਹਨਾਂ ਨੂੰ ਬਿਮਾਰੀ ਨਾ ਲੱਗ ਜੇ। ਇੰਨਾ ਗੰਦਗੀ ਯਾਰ। ਲੋਕ ਕਹਿੰਦੇ ਰਹੇ ਭਾਈ ਤੁਸੀਂ ਸੀਵਰੇਜ ਦਾ ਇੱਕ ਪਾਸਾ ਚਲਾ ਦਿਓ, ਪ੍ਰੋਪਰ ਉਧਰਲੇ ਪਾਸੇ ਰੋਡ ਬਣਾ ਦਿਓ, ਲੋਕਾਂ ਨੂੰ ਲੰਘਣ 'ਚ ਦਿੱਕਤਾਂ ਨਾ ਆਉਣ। ਆਹ ਗਲੀ ਪੱਟ ਲਈ, ਦੂਜੀ ਪੱਟ ਲਈ, ਤੀਜੀ ਪੱਟ ਲਈ, ਚੌਥੀ ਪੱਟ ਲਈ, ਪੰਜਵੀਂ ਪੱਟ ਲਈ, ਕੋਈ ਪਾਸੇ ਸੀਵਰੇਜ ਨਹੀਂ ਚੱਲਿਆ। ਅਜੇ ਤੱਕ ਵੀ ਸੀਵਰੇਜ ਕੋਈ ਪ੍ਰੋਪਰ ਚਾਲੂ ਨਹੀਂ ਜੈਤੋ ਮੰਡੀ ਦਾ। ਜਦੋਂ ਮੀਂਹ ਆ ਜਾਂਦਾ ਤੇ ਲੋਕਾਂ ਦਾ ਬੁਰਾ ਹਾਲ ਹੁੰਦਾ। ਬਿਨਾਂ ਮੀਂਹ ਤੋਂ ਹੀ ਆਹ ਵੇਖ ਲਓ ਬੁਰਾ ਹਾਲ ਹੋਇਆ ਪਿਆ। ਓਪਨ ਹੀ ਪਾਣੀ ਚੱਲੀ ਜਾਂਦਾ, ਕੋਈ ਨਾਲੀ ਨਹੀਂ। ਆਹ ਕੰਮ ਸਭ ਤੋਂ ਵਧੀਆ, ਨਾਲੀ ਬਣਾਉਣ ਦੀ ਜ਼ਰੂਰਤ ਨਹੀਂ, ਪਾਣੀ ਐਂ ਹੀ ਚੱਲਣਾ ਚਾਹੀਦਾ, ਕਿਉਂਕਿ ਖਰਚਾ ਹੁੰਦਾ, ਸਰਕਾਰ ਦਾ ਖਰਚਾ ਵੀ ਘਟੂਗਾ। ਆਹ ਵੇਖੋ ਯਾਰ, ਕਿਆ ਬਾਤ ਹੈ, ਵੇਖੋ ਸੀਵਰੇਜ ਚੱਲਦਾ। ਅਬ ਚਲੋ ਪੱਟ ਕੇ ਸੱਟ ਕੇ ਵਾਟਰ ਵਰਕਸ ਵਾਲੇ, ਇਹਨਾਂ ਦੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ। ਹੋਰ ਭਾਵੇਂ ਕੋਈ ਬਚ ਹੀ ਜਾਣ, ਪਰ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਪੱਟ ਕੇ ਸੱਟ ਜਾਂਦੇ, ਕੋਈ ਮਰੇ ਕੋਈ ਜੀਵੇ।
ਕਿਤੇ ਕਿਤੇ ਸੜਕ ਦਿਖਦੀ ਹੈ, ਨਹੀਂ ਤਾਂ ਬਾਕੀ ਤਾਂ ਸਾਰਾ ਨਾਲਾ ਹੀ ਦਿਖਦਾ।
ਤੇ ਅੱਜ ਅਸੀਂ ਪਹੁੰਚੇ ਹਾਂ ਜੈਤੋ ਦੀ ਬੂਟਾ ਕਲੋਨੀ ਦੇ ਵਿੱਚ ਖੜੇ ਹਾਂ, ਪੰਦਰਾਂ ਨੰਬਰ ਵਾਰਡ, ਜਿਸ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਪੀਰਖਾਨਾ ਬਸਤੀ, ਫਾਟਕੋਂ ਪਾਰ। ਇੱਥੇ ਸਾਰੇ ਗਰੀਬ ਲੋਕ ਰਹਿੰਦੇ ਆ, ਪਰ ਗਰੀਬ ਲੋਕ ਇੱਕ ਨਰਕ ਭਰੀ ਜ਼ਿੰਦਗੀ ਜੀ ਰਹੇ ਆ। ਮੈਂ ਕੈਮਰਾ ਮੈਨੂੰ ਕਹਿੰਦਾ ਤਸਵੀਰਾਂ ਦਿਖਾ ਦੇ, ਜਿਹੜਾ ਪਾਣੀ ਇੱਥੇ ਗੰਦਾ ਪਾਣੀ, ਗੰਦੇ ਨਾਲੀਆਂ ਵਾਲਾ ਪਾਣੀ ਆ ਜਿਹੜਾ ਇਹਨਾਂ ਦੇ ਘਰਾਂ 'ਚ ਵੜ ਗਿਆ ਖੜਾ। ਇੱਥੇ ਹੁਣ ਲੋਕ ਡਰੇ ਤੇ ਸਹਿਮੇ ਆ ਕਿ ਸਾਨੂੰ ਮਲੇਰੀਆ, ਪੀਲੀਆ, ਛੂਤ ਵਰਗੀਆਂ ਜਿਹੜੀਆਂ ਅਨੇਕਾਂ ਬਿਮਾਰੀਆਂ ਸਾਨੂੰ ਲੱਗਣਾ ਸਨ। ਲੋਕ ਇਕੱਠੇ ਹੋਏ ਆ, ਇਹਨਾਂ ਦੇ ਨਾਲ ਜਾਣਕਾਰੀ ਲਵਾਂਗੇ, ਗੱਲਬਾਤ ਕਰਾਂਗੇ ਕਿ ਜਿਹੜਾ ਪਾਣੀ ਖੜਾ ਕਿੰਨੇ ਚਿਰ ਤੋਂ ਖੜਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੰਨੇ ਚਿਰ ਤੋਂ ਪਾਣੀ ਖੜਾ ਇੱਥੇ?
ਬਾਈ ਜੀ ਇਹ ਪਾਣੀ ਹੁਣ ਮੰਨ ਕੇ ਚਲੋ ਵੀ ਮਹੀਨਾ ਡੇਢ ਮਹੀਨਾ ਹੋ ਗਿਆ ਇਸੇ ਤਰ੍ਹਾਂ ਹੀ। ਜਿਹੜੀ ਆਪਣੀ ਆ ਗੋਇਲ ਨੂੰ ਰਸਤਾ ਜਾਂਦਾ, ਇਹ ਤਕਰੀਬਨ ਸੁੱਕਿਆ ਹੀ ਨਹੀਂ।
ਇਹ ਜਦੋਂ ਦੀ ਮੰਨ ਲਓ ਸਰਕਾਰ ਬਣੀ ਆ ਆਉਂਦਾ, ਪਹਿਲਾਂ ਹਰੀਸ਼ ਪ੍ਰਧਾਨ ਜੀ ਆਪਣੇ ਕਹਿੰਦੇ ਸੀਗੇ ਵੀ ਜਦੋਂ ਮੈਂ ਪ੍ਰਧਾਨ ਕਾਰਜਕਾਲ ਸਾਂਭ ਲਿਆ ਤਾਂ ਉਸ ਤੋਂ ਬਾਅਦ ਇੱਥੇ ਤੁਹਾਨੂੰ ਪਾਣੀ ਦਾ ਨਾਂ ਨਹੀਂ ਦਿਖੂਗਾ। ਉਹ ਜਦੋਂ ਮੰਨ ਲਓ ਮਸ਼ੀਨ ਜੀ ਆਉਂਦੀ ਹੈ, ਇੱਕ ਦੋ ਦਿਨ ਸੁੱਕ ਜਾਂਦਾ, ਉਸ ਤੋਂ ਬਾਅਦ ਦੁਬਾਰਾ ਫਿਰ ਇਹੀ ਉਹੀ ਹਾਲ ਰਹਿੰਦਾ ਗਾ। ਮੰਨ ਲਓ ਸਾਡਾ ਇੱਕ ਕਾਰ ਜਾਂ ਕੋਈ ਵੀ ਵਹੀਕਲ ਇੱਧਰ ਦੀ ਕੋਈ ਨਹੀਂ ਟੱਪ ਸਕਦਾ, ਜਿਹੜਾ ਹੁਣ ਮੰਨ ਲਓ ਸਾਡੇ ਘਰਾਂ ਤੱਕ ਵੀ ਆ ਗਿਆ। ਕੱਲ੍ਹ ਨੂੰ ਉਸ ਕੈਮਰਾਮੈਨ ਜੀ ਉੱਧਰ ਦਿਖਾਓ, ਡੈਥ ਹੋਈ ਆ ਜੀ, ਸਾਡੇ ਤੋਂ ਪੁੱਛ ਕੇ ਦੇਖੋ ਵੀ ਅਸੀਂ ਸਾਡੇ ਜੋ ਰਿਸ਼ਤੇਦਾਰ ਆਏ ਤਾਂ ਅਸੀਂ ਉਹਨਾਂ ਨੂੰ ਕਿਵੇਂ ਕਿਵੇਂ ਉਹਨਾਂ ਨੂੰ ਕਾਰਾਂ ਤੇ ਬਿਠਾ ਕੇ ਉਹਨੂੰ ਘਰ ਤੱਕ ਲੈ ਕੇ ਗਏ। ਵੀ ਨਾ ਹੀ ਤਾਂ ਕੋਈ ਸਾਨੂੰ ਇਹ 'ਚ ਜੈਤੋ ਦੀ ਵੀ ਬਦਨਾਮੀ ਹੈ, ਜੇ ਕੋਈ ਬਾਹਰੋਂ ਆਉਂਦਾ ਵਾਲਾ ਕਹਿੰਦਾ ਯਾਰ ਜੈਤੋ ਦਾ ਕੋਈ ਹਾਲ ਆ, ਸੜਕਾਂ ਉਹ ਟੁੱਟੀਆਂ ਵੀਆਂ, ਸਾਨੂੰ ਆਉਣ ਵਾਲਾ ਰਸਤਾ ਇੱਧਰ ਜਿਹੜਾ ਵਾਟਰ ਵਰਕਸ ਦੀ ਪਾਈਪ ਪਾਈ ਜਾਂਦੇ ਆ, ਉਹਨੇ ਜਮਾਂ ਖੱਡੇ ਕਰਤੇ ਜੀ, ਰੋਜ਼ ਬੱਚੇ ਡਿੱਗਦੇ ਆ। ਹੁਣ ਮੰਨ ਲਓ ਸਕੂਲ ਜਾਣਾ ਹੋਵੇ, ਤੁਸੀਂ ਆਹ ਦਿਖੇ ਦਿਖਾਓ ਜੀ, ਤਾਂ ਬੱਚਾ ਇੱਥੋਂ ਕਿਵੇਂ ਜਾਊਗਾ? ਬੂਟਾਂ ਦਾ ਹਾਲ ਦੇਖੋ ਵੀ ਅਸੀਂ ਕਿਸੇ ਬੱਚੇ ਨੂੰ ਬਾਹਰ ਖੇਡ ਵੀ ਨਹੀਂ ਸਕਦੇ, ਇੰਨਾ ਬੁਰਾ ਹਾਲ ਆ ਜੀ ਇੱਥੇ। ਇਹਨਾਂ ਨਾਲ ਮੱਛਰਾਂ ਬਿਮਾਰੀਆਂ ਫੈਲਣ ਤੱਕ ਦਾ ਡਰ ਆ। ਇੱਧਰ ਨਾ ਹੀ ਕੋਈ ਸਾਡੇ ਕੋਈ ਸੁਣਵਾਈ ਆ, ਜੇ ਐਮ ਸੀ ਨੂੰ ਕਹਿੰਦੇ ਆ ਉਹ ਕਹਿੰਦਾ ਮੇਰੀ ਗਾਂਹ ਨਹੀਂ ਸੁਣਵਾਈ ਹੈਗੀ, ਤੇ ਜੇ ਅਸੀਂ ਕਿਸੇ ਨੂੰ ਵੀ ਕਹਿੰਦੇ ਆ ਕੋਈ ਸੁਣਵਾਈ ਹੈ ਨਹੀਂ ਸਾਡੀ। ਜੇ ਸੁਣਵਾਈ ਕਰਨਗੇ ਤਾਂ ਚੰਗੀ ਗੱਲ ਆ ਜੀ, ਅੱਗੇ ਇਲੈਕਸ਼ਨ ਹੋਣੇ ਆ ਉਦੋਂ ਸਾਡਾ ਵੋਟਾਂ ਲਈ ਬਾਈਕਾਟ ਆ ਜੀ ਉਹਨਾਂ ਨੂੰ। ਹਰੀਸ਼ ਜੀ ਇਹ ਜਿਉਂਦੇ ਪ੍ਰਧਾਨ ਬਣੇ, ਉਹਨਾਂ ਨੇ ਸਾਡੀ ਇੱਧਰ ਇੱਕ ਵਾਰੀ ਵੀ ਗੇੜਾ ਨਹੀਂ ਮਾਰਿਆ। ਜੇ ਮਾਰਿਆ ਹੋਵੇ ਤਾਂ ਫਿਰ ਆਪਾਂ ਨੂੰ ਕਹਿ ਦੇਣਾ ਆਪਾਂ ਕੋਈ ਜ਼ਿੰਮੇਵਾਰ ਆ। ਨਾ ਸਾਡੇ ਇੱਧਰ ਕੋਈ ਲਾਈਟ ਆਈ ਆ ਬੂਟਾ ਕਲੋਨੀ ਨੂੰ ਜਾਂ ਇੱਧਰ, ਚਲੋ ਇਹ ਅਪਰੂਵਡ ਹੈ ਨਹੀਂ ਕਲੋਨੀ, ਪਰ ਉੱਧਰੋਂ ਪਾਣੀ ਸਾਡਾ ਗੋਏ ਸ਼ੈਲਰ ਤੋਂ ਇੱਧਰ ਬਸਤੀ ਚ ਆ ਰਿਹਾ, ਕੋਈ ਨਹੀਂ ਸਾਡੀ ਸਾਰ ਲੈ ਰਿਹਾ। ਅਸੀਂ ਐਮ ਸੀ ਨੂੰ ਵੀ ਫੋਨ ਕਰ ਕਰਕੇ ਥੱਕ ਚੁੱਕੇ ਹਾਂ, ਨਾ ਤਾਂ ਐਮ ਸੀ ਪੁੱਛਦਾ ਸਾਨੂੰ ਤੇ ਨਾ ਹੀ ਸਾਨੂੰ ਇੱਧਰੋਂ ਕੋਈ ਪ੍ਰਧਾਨ ਜੀ ਪੁੱਛਦੇ ਆ, ਸਾਨੂੰ ਕੋਈ ਨਹੀਂ ਪੁੱਛਦਾ ਇੱਧਰ, ਨਾ ਕੋਈ ਆ, ਨਾ ਹੀ ਕੋਈ ਸਾਡੇ ਇੱਧਰ ਸਫਾਈ ਸੇਵਕ ਹੈਗਾ ਗਾ ਕਿਸੇ ਪਾਸੇ ਵੀ। ਇਹਨਾਂ ਦੀ ਹੱਦ ਸੂਏ ਤੱਕ ਜਾਂਦੀ ਹੈ ਜੀ, ਕੋਈ ਵੀ ਕੋਈ ਟਰਾਲੀ ਆਈ ਹੋਵੇ ਇਹਨਾਂ ਦੀ ਨਗਰ ਪਾਲਿਕਾ ਦੀ, ਅਸੀਂ ਤੁਹਾਡੇ ਦੇਣਦਾਰ ਹੋਵਾਂਗੇ। ਕੋਈ ਵੀ ਇੱਧਰ ਕੋਈ ਸਫਾਈ ਵਾਲਾ ਕਿਸੇ ਦਾ ਵੀ ਧਿਆਨ ਹੈ ਨਹੀਂ। ਬਾਕੀ ਸਾਡੇ ਆ ਵੇਖ ਲਓ ਮੁਹੱਲਾ ਨਿਵਾਸੀ ਬੈਠੇ ਆ ਜਾਂ ਕੋਈ ਖੜੇ ਆ, ਇਹਨਾਂ ਮਾਤਾਵਾਂ, ਇਹਨਾਂ ਨੂੰ ਪੁੱਛੋ ਵੀ ਸਾਡਾ ਕਿੰਨਾ ਬੁਰਾ ਹਾਲ ਆ ਜੀ।
ਜੀ, ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋ?
ਨਹੀਂ, ਅਸੀਂ ਪਾਰਟੀ ਨਾਲ ਕਹੀ ਅੱਜ ਤਾਂ ਇਹਦੇ ਕਾਰਜਕਾਰੀ ਕਿਤੇ ਨਾਲ ਜੁੜੇ ਹੋਏ ਆ, ਪਰ ਅਸੀਂ ਇਹ ਵੇਖਦੇ ਹਾਂ ਵੀ ਅਸੀਂ ਬਦਲਾਅ ਲਈ ਪਾਈਆਂ ਸੀ ਇਹਨਾਂ ਨੂੰ ਵੋਟਾਂ, ਪਰ ਕੋਈ ਬਦਲਾਅ ਨਹੀਂ ਆਇਆ। ਇਹ ਨਾ ਹੋਵੇ ਵੀ ਅੱਗੇ ਡੇਢ ਸਾਲ ਬਾਅਦ ਜਦੋਂ ਇਲੈਕਸ਼ਨ ਹੋਣ, ਕੁਝ ਵੀ ਹੋਵੇ ਤਾਂ ਇਹਨਾਂ ਦੇ ਬਦਲਾਅ ਕਰਕੇ ਇਹਨਾਂ ਦੇ ਉੱਪਰ ਹੀ ਝਾੜੂ ਫਿਰ ਜੇ ਤੇ ਅਗਲੋ ਕੋਈ ਹੋਰ ਨਵੀਂ ਸਰਕਾਰ ਆ ਜੇ। ਅਸੀਂ ਲੋਕਾਂ ਨੇ ਇਸੇ ਕਰਕੇ ਚੁਣਿਆ ਸੀ ਵੀ ਆਹ ਨਾਲੀਆਂ ਤੋਂ ਸਾਨੂੰ ਗੰਦ ਤੋਂ ਰਾਹਤ ਮਿਲ ਜੂਗੀ, ਪਰ ਇਹਨਾਂ ਦੁਬਾਰਾ ਹੋਰ ਡਬਲ ਗੰਦ ਆ ਗਿਆ ਜੀ। ਇਸ ਕਰਕੇ ਜੇ ਇੱਕ ਸੁਧਾਰ ਕਰਨਗੇ ਤਾਂ ਅਗਾਂਹ ਨੂੰ ਇਹ ਆ ਸਕਦੇ ਆ, ਤੇ ਨਹੀਂ ਤਾਂ ਬਾਈਕਾਟ ਆ ਜੀ ਸਾਡਾ ਤਾਂ।
ਜੀ ਜੀ, ਇੱਥੇ ਜੋ ਭੈਣਾਂ ਖੜੀਆਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਇਹ ਜ਼ਿਆਦਾ ਦੁਖੀ ਆ। ਇਹ ਆ ਵੇਖੋ ਘਰਾਂ ਦੇ ਵਿੱਚ ਇਹਨਾਂ ਦੇ ਬੱਚੇ ਖੇਡਦੇ ਨਿੱਕੇ ਨਿੱਕੇ, ਕਿਵੇਂ ਲੱਗਦਾ ਜਿਹੜਾ ਸਫਾਈ ਨੂੰ ਲੈ ਕੇ ਤੁਹਾਨੂੰ?
ਸਫਾਈ ਹੁੰਦੀ ਨਹੀਂ ਹੈ, ਸਫਾਈ ਕਰਾਂ ਕਿਵੇਂ? ਤੇ ਸਾਰਾ ਪਾਣੀ ਇਧਰੋਂ ਆ ਜਾਂਦਾ ਹੈ, ਉਹ ਸੜਕ ਤੋਂ ਘੂਮ ਕੇ ਸਾਰਾ ਸੀਵਰੇਜ ਦਾ ਪਾਣੀ ਆ ਜਾਂਦਾ ਹੈ। ਪਿੱਛੋਂ ਸੀਵਰੇਜ ਪਾਏ ਪੀਰਖਾਨਾ ਬਸਤੀ ਨੂੰ, ਤੇ ਆ ਬੂਟਾ ਕਲੋਨੀ ਹੈ ਤਾਂ ਪੰਦਰਾਂ ਨੰਬਰ ਵਾਰਡ ਹੀ, ਇੱਧਰ ਕੋਈ ਸਹੂਲਤ ਹੈ ਨਹੀਂ, ਨਾ ਕੋਈ ਪਾਣੀ ਦੀ, ਨਾ ਨਾਲੀ ਦੀ, ਨਾ ਸੀਵਰੇਜ ਦੀ, ਨਾ ਕੋਈ ਸਹੂਲਤ ਹੈ ਨਹੀਂ। ਮੁੜ ਕੇ ਉਹ ਸੀਵਰੇਜ ਪਾਏ, ਉਹ ਚੱਲੇ ਨਹੀਂ, ਉਹ ਸੀਵਰੇਜ ਦਾ ਪਾਣੀ ਆਪਣੀ ਬਸਤੀ 'ਚ ਆ ਕੇ ਖੜਦਾ ਇੱਥੇ। ਤੇ ਕਮੇਟੀ ਵਾਲੇ ਤੇ ਉਹ ਕੀ ਕਹਿੰਦੇ ਐਮ ਸੀ ਸਾਹਿਬ ਕਹਿੰਦੇ ਨੇ ਇਹ ਤੁਹਾਡੀ ਕਮੇਟੀ 'ਚ ਹੈ ਨਹੀਂ, ਤੇ ਜਦੋਂ ਸਾਡੀ ਕਮੇਟੀ 'ਚ ਹੈ ਨਹੀਂ, ਫਿਰ ਸਾਡੇ ਘਰਾਂ 'ਚ ਪਾਣੀ ਥੋੜੀ ਨਾ ਬਾੜਨਾ ਹੈ। ਸਾਰਾ ਪਾਣੀ ਉੱਥੇ ਤੱਕ, ਸਾਰਾ ਸੀਵਰੇਜ ਦਾ ਉਹ ਪਿੱਛੇ ਗੋਇਲ ਸੇਲਰ ਚੋਂ ਆ ਕੇ, ਇਧਰੋਂ ਆ ਕੇ ਫਿਰ ਪੂਰੀ ਸੜਕ ਰੋਕਦਾ ਹੈ।
ਤੁਹਾਨੂੰ ਕੌਣ ਕਹਿੰਦਾ ਤੁਹਾਡੀ ਕਮੇਟੀ 'ਚ ਹੈ ਨਹੀਂ ਇਹ?
ਇਹ ਐਮਸੀ ਕਹਿੰਦਾ ਹੈ।
ਕਿਹੜਾ ਐਮਸੀ ਕਹਿੰਦਾ?
ਸਤੀਸ਼ ਐਮਸੀ ਆਪਣਾ ਹੈਗਾ ਹੈ, ਕਹਿੰਦੇ ਕਮੇਟੀ ਚ ਲਿਖਾਈ ਨਹੀਂ ਗਈ ਕਲੋਨੀ, ਬੂਟਾ ਕਲੋਨੀ ਬਜਾਤੀ ਇਹਨੂੰ। ਬੂਟੇ ਦੀ ਥਾਂ ਸੀਗੀ, ਸਾਰੇ ਨੇ ਲੀਤੀ ਸੀ ਬੂਟਾ ਤੇ ਇਹਨੂੰ ਬੂਟਾ ਕਲੋਨੀ ਕਹਿੰਦਾ ਹੈ। ਤਾਂ ਪੰਦਰਾਂ ਨੰਬਰ ਵਾਰਡ 'ਚ ਹੀ ਜੀ ਰਹਿੰਦੇ ਆ, ਇਹ ਤਾਂ ਹੈ ਨਹੀਂ ਹੈ ਤਾਂ ਵੋਟ ਤਾਂ ਅਸੀਂ ਪੰਦਰਾਂ ਨੰਬਰ ਵਾਰਡ ਕੇ ਹੀ ਪਾਉਨੇ ਆ। ਅਸੀਂ ਕਿਹੜਾ ਕੋਈ ਅ, ਬੂਟਾ ਕਲੋਨੀ ਨੂੰ ਐਕਸਟਰਾ ਪਾਏ ਆਉਨੇ ਆ? ਉਹਦਾ ਤਾਂ ਕੋਈ ਨਹੀਂ ਪੁੱਛਦਾ। ਹੁਣ ਆ ਕੇ ਕੋਈ ਪੁੱਛਾ? ਹੁਣ ਦੇਖ ਲੈ, ਸਾਰੇ ਪਾਸੇ ਪਾਣੀ ਪਾਣੀ, ਜਿਹੜੇ ਖਾਲੀ ਪਲਾਟ ਪਏ ਉਹ ਛੱਪੜ ਬਣ ਗਏ ਆ, ਪੂਰੇ ਛੱਪੜ। ਬੱਚੇ ਸਾਰੇ ਬਿਮਾਰ ਪਏ, ਸਾਡੇ ਘਰੇ ਕੁੜੀ ਬਿਮਾਰ ਪਈ ਆ। ਦੇਖ ਕਿੰਨੇ ਦਿਨਾਂ ਦੀ ਬਿਮਾਰ ਪਈ, ਮੈਂ ਆਪ ਕਿੰਨੇ ਦਿਨਾਂ ਤੋਂ ਬੁਖਾਰ ਤੇ ਪਈ ਆ। ਮੱਛਰ ਵਿਖਾਓ, ਦੇਖੋ, ਕੈਮਰਾ ਮੋੜੋ, ਕਿੰਨੇ ਕਿੰਨੇ ਮੱਛਰ ਬੈਠੇ ਆ ਪਾਣੀ ਤੇ, ਤੇ ਇੰਨਾ ਗੰਦ ਪਾਇਆ ਹੋਇਆ ਹੈ, ਪੁੱਛੋ ਹੀ ਮਤ।
ਹੁਣ ਜਿਵੇਂ ਵੋਟਾਂ ਲੈਣ ਆਉਣਗੇ, ਫਿਰ ਵੋਟਾਂ ਲੈਣ ਆਉਣਗੇ ਤੁਹਾਡੇ ਘਰਾਂ 'ਚ?
ਮੇਰੇ ਹੱਥ ਤੇ ਤਾਂ ਬੱਕਰੀਆਂ ਚਰਾਉਣੀਆਂ, ਡੰਡਾ ਹੀ ਹੁੰਦਾ। ਫਿਰ ਮੈਂ ਵੋਟਾਂ ਵੇਲੇ ਵੀ ਡੰਡਾ ਹੀ ਚੱਕੂੰਗੀ, ਹੋਰ ਕੀ ਕਰੂੰਗੀ? ਹੁਣ ਦੁਖੀ ਹੋ ਗਿਆ ਬੰਦਾ ਕਿੰਨਾ।
ਡੰਡੇ ਦਾ ਕੀ ਕਰੋਗੇ ਫਿਰ ਤੁਸੀਂ?
ਢਾਈ ਸਾਲ ਹੋ ਗਿਆ ਸਾਨੂੰ ਇੱਥੇ ਨਰਕ ਭੋਗਦੇ ਹੋਏ, ਢਾਈ ਸਾਲ ਤੋਂ ਪਾਣੀ ਨਹੀਂ ਘਟਿਆ। ਹੁਣ ਤਾਂ ਪਾਣੀ ਵੱਧਦਾ ਹੀ ਜਾਂਦਾ, ਵੱਧਦਾ ਹੀ ਜਾਂਦਾ, ਹੁਣ ਸਾਡੇ ਘਰਾਂ 'ਚ ਵੜ ਜੂਗਾ। ਹੁਣ ਜਮਾ ਹੀ ਨਹੀਂ ਕਰਦੇ ਸੂਰਤ, ਹੁਣ ਤਾਂ ਜਮਾ ਹੀ ਨਹੀਂ ਕਰਦੇ। ਪਹਿਲੇ ਤਾਂ ਮਾੜਾ ਮੋਟਾ ਆਉਂਦੀ ਸੀ ਉਹ ਮਸ਼ੀਨ ਜੀ, ਕੱਢ ਕੇ ਜਾ ਵੜਦੀ ਸੀ। ਹੁਣ ਤਾਂ ਕੋਈ ਹਾਲ ਹੀ ਨਹੀਂ, ਨਾ ਸੜਕ ਤੇ ਕੋਈ ਬੰਦਾ ਨਿਕਲ ਸਕਦਾ, ਨਾ ਕੋਈ ਵਹੀਕਲ ਟੱਪਦਾ, ਨਾ ਕੁਛ। ਹੁਣ ਬਾਹਰ ਮੁੰਡੇ ਜਿਹੜੇ ਥੜੇ ਬਣਾਏ ਹੋਏ ਆ, ਇੱਧਰ ਵਿਖਾਓ, ਮਿੱਟੀ ਪਾਉਨੇ ਆ ਅਸੀਂ ਟਰਾਲੀਆਂ ਨਾਲ, ਆਹੀ ਮਿੱਟੀ ਦੇ ਉੱਤੇ ਉੱਤੇ ਟੱਪਦੇ ਆ। ਹੁਣ ਕਿੰਨੇ ਦਿਨ ਮਿੱਟੀ ਪਾਈ ਜਾਵਾਂਗੇ? ਹੁਣ ਕੋਈ ਤਾਂ ਇਹਨਾਂ ਨੂੰ, ਸਰਕਾਰ ਨੂੰ ਕਹੋ, ਕੋਈ ਤਾਂ ਹੱਲ ਕਰੇ।
ਜੀ ਜੀ ਇੱਥੇ ਜਿਹੜੇ ਹੋਰ ਲੋਕ ਰਹਿੰਦੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਚਾਹੁੰਦੇ ਮੈਂ ਦੱਸ ਦਿੰਦਾ, ਇਹ ਬੁਰਾ ਹਾਲ ਹੈ ਸਾਡਾ। ਸਾਲ ਡੇਢ ਸਾਲ ਹੋ ਗਿਆ, ਪਾਣੀ ਉਧਰੋਂ ਚੱਲੀ ਜਾਂਦਾ, ਬੰਦ ਹੀ ਨਹੀਂ ਕਰਨਾ ਉਹਦੇ। ਫੋਨ ਉਹਨਾਂ ਨੂੰ ਕਰੀਦੇ, ਐਮਸੀ ਫੋਨ ਨਹੀਂ ਚੱਕਦਾ। ਜੇ ਚੱਕ ਵੀ ਲਵੇ, ਭਾਈ ਮੈਂ ਕਰਦਾ, ਮੈਂ ਤੁਹਾਡੇ ਨਾਲ ਐ, ਆਹ ਗੱਲ ਜਵਾਬ ਦੇ ਕੇ ਸਾਨੂੰ ਸਾਰ ਦਿੰਦਾ। ਉਹ ਆਉਂਦਾ ਕੋਈ ਇੱਥੇ ਹੈ ਨਹੀਂ, ਕਹਿ ਦਿੰਦਾ ਮਸ਼ੀਨ ਆਉਂਦੀ ਹੈ। ਮਸ਼ੀਨ ਜੇ ਆ ਵੀ ਜਾਵੇ ਇੱਥੋਂ, ਕਹਿੰਦਾ ਫਿਰ ਕਹਿੰਦਾ ਟੱਪਦੀ ਨਹੀਂ। ਟੱਪੂਗੀ ਤਾਂ ਨਾ ਜੇ ਤੂੰ ਇਹਨੂੰ ਸਹੀ ਕਰੇਂਗਾ, ਟੱਪੂਗੀ ਤੇ ਤਾਂ ਨਾ ਜੇ ਗਲੀ 'ਚ ਪਾਣੀ ਖੜੂ ਘਟੂਗਾ ਤੇ ਖੱਡੇ ਬੰਦ ਹੋਣਗੇ, ਫਿਰ ਟੱਪੂ ਮਸ਼ੀਨ ਅੱਗੇ। ਮਸ਼ੀਨ ਟੱਪਦੀ ਨਹੀਂ ਤੇ ਅੱਗੇ ਸਫਾਈ ਹੁੰਦੀ ਨਹੀਂ। ਉਹ ਜਿੰਨਾ ਪਾਣੀ ਹੈ ਪੀਰਖਾਨੇ ਦਾ ਸਾਰਾ ਇਸ ਸੜਕ 'ਚ ਆਉਂਦਾ, ਉਹ ਸੜਕ 'ਚੋਂ ਹੋ ਕੇ ਉਹ ਟੋਭਾ ਭਰ ਗਿਆ, ਫਿਰ ਆਹ ਭਰ ਗਿਆ, ਹੁਣ ਆਹ ਸੜਕ 'ਚ ਚੱਲੀ ਜਾਂਦਾ।
ਕੀ ਲੱਗਦਾ ਅੰਕਲ, ਜਿਹੜੀ ਤੁਹਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ? ਵੀ ਤੁਸੀਂ ਇੱਕ ਗਰੀਬ ਲੋਕ ਰਹਿੰਦੇ ਤਾਂ ਕਰਕੇ ਨਹੀਂ ਹੋ ਰਹੀ?
ਇੱਥੇ ਗਰੀਬ ਲੋਕ ਰਹਿੰਦੇ ਜੀ, ਇੱਥੇ ਕਿਸੇ ਦੀ ਸੁਣਵਾਈ ਨਹੀਂ ਹੁੰਦੀ। ਇੱਥੇ ਜਿਹੜੇ ਸਰਮਾਏਦਾਰ ਜੀ ਹੈ, ਉਹਨਾਂ ਦੀ ਸੁਣਵਾਈ ਹੁੰਦੀ ਹੈ। ਇੱਥੇ ਪੰਜਾਹ ਵਾਰ ਕਹਿ ਲਿਆ ਬਈ ਸਾਡੀ ਇੱਥੇ ਸਾਰੇ ਆਪਣੇ ਕਲੋਨੀ 'ਚ ਪਾਣੀ ਆ ਗਿਆ ਬਈ, ਉਹਨਾਂ ਦਾ ਪਾਣੀ ਸਾਡੇ ਵੱਲ ਆ ਆ ਰਿਹਾ ਇੱਧਰ, ਉਹਨੂੰ ਬੰਦ ਕਰਵਾਓ। ਹੋਣਾ ਚਾਹੀਦਾ ਕਿ ਬਈ ਅਸੀਂ ਐਸੀ ਸਾਡਾ ਤਾਂ ਕੋਈ ਨਾ ਇੱਧਰ ਸੀਵਰੇਜ ਹੈ, ਨਾ ਕੋਈ ਇੱਧਰ ਉਹ ਹੈਗਾ, ਨਾ ਬਰਸਾਤ ਦਾ ਪਾਣੀ ਹੈ। ਇਹ ਸੀ ਇਹ ਸਿਰਫ ਉਹਨਾਂ ਦਾ ਸੀਵਰੇਜ ਦਾ ਪਾਣੀ ਹੈਗਾ ਬਈ, ਉਹਨਾਂ ਨੂੰ ਪ- ਬੰਦ ਕਰਵਾਉਣਾ ਚਾਹੀਦਾ ਪਾਣੀ।
ਜੀ।
ਤਾਰਾ ਜੀ, ਤੁਹਾਨੂੰ ਅਸੀਂ ਨਾ ਉਧਰ ਲਿਆ ਕੇ ਦਿਖਾ ਦਿੰਦੇ ਹਾਂ, ਇਹ ਕਿਸੇ ਦੀ ਸ਼ਹਿ ਤੇ ਇਹ ਬੂਟਾ ਕਲੋਨੀ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ। ਸਪੈਸ਼ਲ ਪਾਣੀ ਛੱਡਿਆ ਜਾਂਦਾ, ਉੱਥੋਂ ਲੋਕਾਂ ਨੇ ਸਪੈਸ਼ਲ ਨਾਲੀਆਂ ਬਣਾ ਰੱਖੀਆਂ ਗਈਆਂ ਵੀ ਬੂਟਾ ਕਲੋਨੀ ਨੂੰ ਜਾਵੇ ਜਾਂ ਇਹਨੂੰ ਆ ਰਾਹ ਇਹ ਬਸਤੀ ਨੂੰ ਖਰਾਬ ਹੋਵੇ ਕਿਵੇਂ ਨਾ ਕਿਵੇਂ, ਵੀ ਇੱਥੇ ਗਰੀਬ ਰੋ ਲੈਂਦੇ ਆ ਵੀ ਇੱਥੋਂ ਛੱਡ ਕੇ, ਜਿਵੇਂ ਹੁਣ ਮਕਾਨ ਮੰਨ ਲਓ ਦਸ ਲੱਖ ਦਾ, ਉਹ ਪੰਜ ਲੱਖ ਦਾ, ਸੱਤ ਲੱਖ ਦਾ ਰਹੇ, ਉਧਰ ਬੂਟਾ ਕਲੋਨੀ ਵੀ ਤਬਾਹ ਹੋ ਜੇ ਕੋਈ। ਉੱਥੇ ਅਸੀਂ ਤੁਹਾਨੂੰ ਲੈ ਜਾਂਦੇ, ਉੱਥੇ ਸਪੈਸ਼ਲ ਨਾਲੀਆਂ ਬਣਾ ਰੱਖੀਆਂ। ਪਤਾ ਨਹੀਂ ਉਹ ਨਾਲੀਆਂ ਕਿਹਨੇ ਬਣਾਈਆਂ, ਪਤਾ ਨਹੀਂ ਐਮਸੀ ਨੇ ਬਣਾਈਆਂ ਜਾਂ ਕੋਈ ਉੱਥੋਂ ਪੰਜ ਸੱਤ ਬੰਦੇ ਹੋਣਗੇ ਕੋਈ ਮੋਹਤਬਾਰ, ਜਿਹੜੇ ਸਾਡੇ ਇੱਧਰ ਕੰਨੀ ਨੂੰ ਪਾਣੀ ਛੱਡਣਾ ਚਾਹੁੰਦੇ ਆ ਵੀ ਆਹ ਸਾਡੀ ਕਲੋਨੀ ਭਰੇ, ਵੀ ਕਿਵੇਂ ਨਾ ਕਿਵੇਂ ਇਹ ਲੋਕ ਇੱਥੋਂ ਵੇਚ ਵੱਟ ਕੇ ਚਲੇ ਜਾਣ ਬਸ। ਉਹ ਇਹ ਚਾਹੁੰਦੇ ਆ ਉਹ ਲੋਕ। ਸਾਨੂੰ ਨਹੀਂ ਪਤਾ ਵੀ ਇਹ ਕਿਹਦੀ ਸ਼ਹਿ ਤੇ ਇਹ ਕੰਮ ਹੋ ਰਿਹਾ ਹੈਗਾ, ਪਰ ਹੋ ਰਿਹਾ ਕਿਹਦੀ ਸ਼ਹਿ ਤੇ ਸਪੈਸ਼ਲ। ਉਧਰੋਂ ਬਸਤੀ ਅੱਧੀ ਸੁੱਕੀ ਪਈ ਆ, ਇੱਧਰੋਂ ਸਾਡੇ ਸਾਰੇ ਨਰਕ ਭੋਗੀ ਜਾਂਦੇ। ਨਾ ਕਿ ਸਾਡੀ ਇੱਥੇ ਨਾ ਸੀਵਰੇਜ ਆ, ਨਾ ਕੋਈ ਵਾਟਰ ਬਾਕਸ ਆ, ਪਰ ਪਾਣੀ ਸਾਡੇ ਫਿਰ ਵੀ ਗੰਦਾ ਪਾਣੀ। ਮੰਨ ਕੇ ਤਰਕੀਬਨ ਤਰਕੀਬਨ ਇੱਧਰ ਸੁੱਕਿਆ ਹੀ ਨਹੀਂ। ਜਦੋਂ ਤੋਂ ਮੰਨ ਲਓ ਅਸੀਂ ਦੇਖਦੇ ਪਏ ਆ ਵੀ ਇੱਧਰ ਸੀਵਰੇਜ ਪਿਆ ਗਾ, ਉਹ ਉਹ ਸੁੱਕਿਆ ਹੀ ਨਹੀਂ, ਨਾ ਉਹ ਰਸਤਾ ਸਾਡਾ ਚੱਲਿਆ ਤੇ ਨਾ ਹੀ ਉਹ ਸੁੱਕਿਆ ਗਾ। ਉਹ ਇਸੇ ਤਰ੍ਹਾਂ ਹੀ ਆ, ਲੋਕਾਂ ਨੇ ਆਪਦੇ ਵੱਟਾਂ ਬਣਾ ਕੇ ਇੱਧਰ ਨੂੰ ਛੱਡਤਾ ਪਾਣੀ ਵੀ ਇਹ ਬੂਟਾ ਕਲੋਨੀ ਕੰਨੀ ਚਲਾ ਜਾਵੇ ਜਾਂ ਇੱਧਰ ਬਿਸ਼ਨੰਦੀ ਰੋਡ ਕੰਨੀ ਜਾ ਵੜੇ, ਵੀ ਕੋਈ ਵੀ ਲੋਕ ਇੱਧਰ ਨਾ ਆਉਣ। ਇੱਧਰ ਛੱਪੜ ਦਾ ਰੂਪ ਧਾਰਨ ਕਰ ਰਿਹਾ। ਕਿਸੇ ਟਾਈਮ ਨੂੰ ਇੱਥੇ ਮੱਛੀਆਂ ਜਾਂ ਗੰਦਗੀ ਪੂਰੀ ਫੈਲੀ ਪਈ ਆ, ਹੁਣ ਤੱਕ ਫੈਲੀ ਪਈ ਆ, ਹੋਰ ਵੀ ਫੈਲੂਗੀ। ਬਾਅਦ ਚੋਂ ਸਿਹਤ ਵਿਭਾਗ ਵਾਲੇ ਆਉਣਗੇ, ਫਿਰ ਉਹ ਕਹਿਣਗੇ ਵੀ ਕਿਵੇਂ ਬਿਮਾਰੀਆਂ, ਫਿਰ ਉਹ ਚਾਰ ਦਿਨਾਂ 'ਚ ਸੁੱਕ ਵੀ ਜਾਊਗਾ, ਫਿਰ ਦਵਾਈ ਵੀ ਪਾਉਣ ਆਉਣਗੇ। ਉਦੋਂ ਪਹਿਲਾਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਵੀ ਪਹਿਲਾਂ ਹੀ ਇਹਦਾ ਗੌਰ ਕਰ ਲਓ, ਗੌਰ ਕਰ ਲਓ, ਕਿਉਂ ਜਵਾਕਾਂ ਨੂੰ ਮਾਰ ਦਿਓ? ਇੱਥੇ ਕੋਈ ਪੇਸ਼ੈਂਟ ਦਾ, ਕੋਈ ਖੁਰਕ ਦਾ, ਕੋਈ ਇਹਨਾਂ ਕਿੰਨੇ ਕਿੰਨੇ ਬਿਮਾਰੀਆਂ ਫੈਲਣ ਦਾ ਡਰ ਹੋਇਆ, ਛੋਟੇ ਛੋਟੇ ਬੱਚਿਆਂ ਨੂੰ ਕਿੰਨੇ ਕਿੰਨੇ ਇਨਫੈਕਸ਼ਨ ਹੋਈ ਪਈ ਆ। ਕੋਈ ਇੱਥੇ ਸਿਹਤ ਵਿਭਾਗ ਵਾਲਾ ਦੇਖੋ, ਛੋਟਾ ਛੋਟਾ ਬੱਚਾ ਹੀ ਆ, ਦੇਖੋ ਆਹ ਦੇਖੋ ਅੱਖਾਂ ਨੂੰ ਬਿਮਾਰੀ ਹੋਈ ਪਈ ਆ, ਆਹ ਦੇਖੋ। ਇਹ ਕਾਰਨ ਕੀ ਆ? ਇਹ ਸਿਰਫ ਇਹ ਗੰਦੇ ਪਾਣੀ ਦਾ ਕਾਰਨ ਆ। ਉਹ ਛੋਟੇ ਛੋਟੇ ਬੱਚਾ ਦਿਖਾਓ ਇੱਥੇ, ਬੱਚੇ ਸਾਡੇ ਨਿੱਕੇ ਨਿੱਕੇ ਬੱਚੇ ਆ ਜੀ, ਇਹਨਾਂ ਦਾ ਸਾਰਿਆਂ ਦਾ ਬੁਰਾ ਹਾਲ ਹੋਇਆ ਪਿਆ ਵੀ ਪੈਰਾਂ ਦੇ ਬਿਮਾਰੀਆਂ। ਹੁਣ ਬੱਚੇ ਦੇਖੋ ਨਿੱਕੇ ਨਿੱਕੇ ਵੇਲੇ ਚੱਪਲਾਂ 'ਚ ਆ, ਕਿੰਨਾ ਇਹਨਾਂ ਦਾ ਬੁਰਾ ਹਾਲ ਆ। ਚੱਪਲਾਂ 'ਚ ਬੱਚੇ ਤੁਰ ਕੇ ਕਿਵੇਂ ਜਾਣਗੇ? ਮੰਨ ਲਓ ਬਾਜ਼ਾਰ ਜਾਣਾ ਅਸੀਂ, ਇਹਨੂੰ ਸਕੂਲ ਲੈ ਕੇ ਜਾਣਾ ਬੱਚਿਆਂ ਨੂੰ, ਇਹਨੂੰ ਕਿਵੇਂ ਲੈ ਕੇ ਜਾਵਾਂਗੇ? ਜਿਹੜਾ ਹੁਣ ਮੰਨ ਲਓ ਕਾਰ ਤੇ ਹੋਊਗਾ ਜਾਂ ਮੋਟਰਸਾਈਕਲ ਤੇ ਹੋਊਗਾ ਉਹ ਵੀ ਤਾਂ ਲੈ ਜਾਊਗਾ, ਜਿਹੜਾ ਪੈਦਲ ਹੋਊਗਾ ਉਹ ਕਿਵੇਂ ਜਾਣਗੇ? ਸਾਨੂੰ ਕਿਸੇ ਪਾਸੇ ਰਸਤਾ ਨਹੀਂ। ਚਲੋ ਅਸੀਂ ਇੱਥੋਂ ਟੱਪ ਜਾਂਗੇ ਫਾਟਕ ਤੇ, ਤਾਂ ਸਾਡਾ ਬੁਰਾ ਹਾਲ ਆ। ਫਾਟਕ ਤੱਕ ਸਾਡੇ ਆ ਟੋਏ ਆ। ਮੈਂ ਕਹਿੰਦਾ ਵੀ ਸਾਨੂੰ ਮੇਰਾ ਇਕਾਨਵੇਂ ਦਾ ਜਨਮ ਆ ਜੀ, ਉਦੋਂ ਤੱਕ ਸੜਕ ਹੀ ਨਹੀਂ ਬਣੀ ਆ, ਇੱਥੋਂ ਲੈ ਕੇ ਫਾਟਕ ਤੱਕ ਸੜਕ ਨਹੀਂ ਬਣੀ। ਉਸ ਤੋਂ ਬਾਅਦ ਉੱਥੇ ਮੰਨ ਕੇ ਚਲੋ ਵੀ ਕੰਡੇ ਕੋਲੇ ਇੰਨਾ ਬੁਰਾ ਹਾਲ ਆ, ਉੱਥੇ ਏਡੇ ਏਡੇ ਟੋਏ ਆ। ਕਿਸੇ ਪਾਸੇ ਇਹਨਾਂ ਦਾ ਜੈਤੋ ਦਾ ਵਿਕਾਸ ਹੈ ਨਹੀਂ। ਅਸੀਂ ਤਾਂ ਫਿਰ ਵੀ ਬਾਹਰ ਆ। ਸ਼ਹਿਰ 'ਚ ਜ਼ਰੂਰ ਸੇ ਸਫਾਈ ਸੇਵਕ ਹੁੰਦੇ ਆ, ਉੱਥੇ ਬੁੱਕਰ ਮਾਰਦੇ ਆ, ਸਭ ਕੁਝ ਹੁੰਦਾਗਾ, ਪਰ ਸਾਡੇ ਵਾਲੇ ਪਾਸੇ ਤਾਂ ਸਫਾਈ ਸੇਵਕ ਹੀ ਨਹੀਂ ਵੇਖਿਆ ਜਦੋਂ ਦੇ ਅਸੀਂ ਇੱਧਰ ਨੂੰ ਆਏ ਆ। ਅਸੀਂ ਕਦੇ ਸਫਾਈ ਸੇਵਕ ਨਹੀਂ, ਪਰ ਇਹਨਾਂ ਦੀ ਹੱਦ ਸੂਏ ਤੱਕ ਲੱਗਦੀ ਆ। ਕਦੇ ਕੋਈ ਨਗਰ ਕੌਂਸਲ ਦਾ ਕੋਈ ਬੰਦਾ ਆ ਕੇ ਕਹਦੇ ਵੀ ਹਾਂ ਸਾਡੀ ਟਰਾਲੀ ਇੱਥੋਂ ਤੱਕ ਆਈ ਆ, ਕੋਈ ਇੱਕ ਬੱਲਬ ਵੀ ਲੱਗਿਆ ਹੋਵੇ, ਉਸ ਮੇਨ ਰੋਡ ਲਾ ਜਾਂਦਾ ਇਹਨਾਂ ਦਾ, ਕੋਈ ਇੱਕ ਬੱਲਬ ਤੱਕ ਵੀ ਨਹੀਂ ਲੱਗਿਆਗਾ। ਅਸੀਂ ਕਿਵੇਂ ਮੰਨ ਲਈਏ ਵੀ ਨਗਰ ਕੌਂਸਲ 'ਚ ਅਸੀਂ ਹੈਗੇ ਆ ਜਾਂ ਅਸੀਂ ਨਗਰ ਕੌਂਸਲ ਸਾਡੇ, ਜੇ ਕੱਲ੍ਹ ਨੂੰ ਕੋਈ ਗੱਲ ਹੁੰਦੀ ਆ ਤਾਂ ਉਹ ਕਹਿਣਗੇ ਇਹ ਨਗਰ ਕੌਂਸਲ ਦੇ ਵਿੱਚ ਆਉਂਦੇ ਆ। ਅਸੀਂ ਤਾਂ ਆਪਦੇ ਆਪ ਨੂੰ ਨਗਰ ਕੌਂਸਲ ਮੰਨਦੇ ਨਹੀਂ, ਜੋ ਸਾਡੇ ਵਿਕਾਸ ਹੀ ਹੈ ਨਹੀਂ, ਲੈਣੋਂ ਪਾਰ ਕਿਸੇ ਪਾਸੇ ਵਿਕਾਸ ਹੈ ਨਹੀਂ।
ਫਿਰ ਜਦੋਂ ਵੋਟਾਂ ਆਉਂਦੀਆਂ ਉਦੋਂ ਇਹਨਾਂ ਨੂੰ ਸਵਾਲ ਜਵਾਬ ਕਿਉਂ ਨਹੀਂ ਕਰਦੇ? ਜਦੋਂ ਹੁਣ ਵੋਟਾਂ ਆਉਣਗੀਆਂ, ਇਹ ਐਮਸੀ ਵੀ ਉਠਾਉਂਦੇ ਆ, ਊਂ ਵੀ ਵੋਟਾਂ ਲੈਣ ਆਉਂਦੇ ਆ, ਠੀਕ ਹੈ, ਰਾਜ ਲੋਕ ਸਭਾ ਦੀਆਂ ਵੀ ਆਉਣਗੀਆਂ, ਐਮਪੀ ਦੀਆਂ ਵੀ ਆਉਣਗੀਆਂ, ਉਦੋਂ ਫਿਰ ਜਵਾਬ ਸਵਾਬ ਕਿਉਂ ਨਹੀਂ ਕਰਦੇ ਇਹਨਾਂ ਲੋਕਾਂ ਨੂੰ ਤੁਸੀਂ?
ਸਵਾਲ ਜਵਾਬ ਅਸੀਂ ਕਰਦੇ ਆਂ ਜੀ, ਜਿਹੜੇ ਉਹਨਾਂ ਦੇ ਮੇਨ ਮੂਹਰੇ ਹੁੰਦੇ ਆ ਬੰਦੇ, ਉਸ ਟਾਈਮ ਇਹ ਪਾਣੀ ਸੁੱਕ ਜਾਂਦਾ। ਇਹ ਸਾਨੂੰ ਨਹੀਂ ਸਮਝ ਆਉਂਦੀ ਵੀ ਕਿਵੇਂ ਸੁੱਕਦਾ, ਪਰ ਉਦੋਂ ਇਹ ਸੁੱਕ ਜਾਂਦਾਗਾ। ਸੁੱਕਦਾ ਪਰ ਹਫਤੇ ਲਈ ਸੁੱਕਦਾ ਜਾਂ ਪੰਜ ਚਾਰ ਦਿਨਾਂ ਲਈ ਸੁੱਕਦਾ, ਸੁੱਕਦਾ ਜ਼ਰੂਰ ਹੈ ਉਸ ਟਾਈਮਾਂ 'ਚ।
ਇਹੋ ਜਿਹੀ ਕੀ ਛੜੀ ਇਹਨਾਂ ਕੋਲ ਜਦੋਂ ਉਦੋਂ ਘੁਮਾ ਦਿੰਦੇ ਤੇ ਪਾਣੀ ਸੁੱਕ ਜਾਂਦਾ?
ਹੁਣ ਜਦੋਂ ਧਰਨੇ ਲੱਗਣ ਦੀ ਗੱਲ ਹੋਈ ਪਰਲੇ ਫਾਟਕ ਤੇ ਜਾਂ ਕੁਝ ਵੀ ਤੁਹਾਡੇ ਮੱਧਮ ਰਾਹੀਂ, ਅੱਜ ਉਸ ਉਧਰਲੇ ਪਾਸੇ ਮਸ਼ੀਨ ਫਿਰਦੀ ਸੀ, ਅੱਜ ਅਸੀਂ ਤੁਹਾਨੂੰ ਇੱਧਰਲੇ ਪਾਸੇ ਬੁਲਾ ਲਿਆ, ਕੱਲ੍ਹ ਨੂੰ ਸਾਡੇ ਇੱਧਰ ਵੀ ਮਸ਼ੀਨ ਆ ਜਾਊਗੀ। ਕਿਸੇ ਹਿਸਾਬ ਨਾਲ ਇਹਨਾਂ ਕੋਲ ਕੋਈ ਜਾਦੂ ਦੀ ਛੜੀ ਹੈਗੀ ਆ, ਜਦੋਂ ਮੋਟਰਾਂ ਮੋਟਰਾਂ ਕੋਈ ਚੱਲ ਜਾਂਦੀ ਉਦੋਂ ਪਾਣੀ ਸੁੱਕ ਜਾਂਦੇ ਆ। ਇਹ ਅਕਸਰ ਜਦੋਂ ਮਹੱਲੇ ਵਾਲੇ ਰੋਲਾ ਪਾਉਂਦੇ ਆ ਜਾਂ ਕਰ ਕਰਲਾਉਂਦੇ ਆ ਫੇਰ ਹੀ ਇਹ ਸੁੱਕਦਾ, ਨਹੀਂ ਤਾਂ ਨਹੀਂ ਸੁੱਕਦਾ। ਇੱਕ ਦੋ ਦਿਨਾਂ ਲਈ ਸੁੱਕ ਜਾਂਦਾ, ਅਸੀਂ ਐ ਨਹੀਂ ਕਹਿੰਦੇ ਨਹੀਂ ਸੁੱਕਦਾ, ਕਿ ਕੁਝ ਦਿਨਾਂ ਲਈ ਸੁੱਕ ਜਾਂਦਾ, ਫਿਰ ਉਹੀ ਹਾਲ ਆ। ਆਹ ਤੁਸੀਂ ਮਾਰੇ ਕੈਮਰਾਮੈਨ ਮਾੜਾ ਨਿਗਾਹ ਮਾਰਿਓ ਜੀ, ਆਹ ਦੇਖੋ ਕਿੰਨਾ ਬੁਰਾ ਹਾਲ ਆ ਜੀ। ਇਹਨਾਂ ਦੀ ਫੈਕਟਰੀ ਆ, ਗੋਦਾਮ ਆ, ਦੇਖੋ ਕਿੰਨੇ ਬਿਮਾਰੀਆਂ ਰਾਹੀਂ ਦੇਖੋ ਕਿਵੇਂ ਜਾ ਰਹੇ ਲੋਕ। ਇਹਨਾਂ ਨਾਲ ਬੁਰਾ ਹਾਲ ਆ ਜੀ, ਬਹੁਤ ਬੁਰਾ ਹਾਲ ਆ ਸਾਡੇ। ਪਤਾ ਨਹੀਂ ਸਮਝ ਨਹੀਂ ਆਉਂਦੀ ਵੀ ਹਰੀਸ਼ ਜੀਆਂ ਨੂੰ ਜਦੋਂ ਦੇ ਪ੍ਰਧਾਨ ਬਣੇ ਉਹਨਾਂ ਸਮਝ ਨਹੀਂ ਆਉਂਦੀ। ਉਹਨਾਂ ਦਾ ਖੁਦ ਆਪਦਾ ਕਲੀਨਿਕ ਆ ਜਿਹੜਾ, ਉੱਥੇ ਕਿੰਨਾ ਕਿੰਨਾ ਪਾਣੀ ਖੜਦਾ ਜੀ। ਉਹ ਜੈਤੋ 'ਚ ਆਪਾਂ ਕਹਿੰਦੇ ਨਗਰ ਕੌਂਸਲ ਦੇ ਪ੍ਰਧਾਨ ਆ, ਖੁਦ ਜੈਤੋ ਦੇ ਆ, ਜੋ ਇੱਕ ਅੱਧੀ ਵਾਰੀ ਹਫ਼ਤੇ 'ਚ ਇੱਕ ਅੱਧੀ ਵਾਰੀ ਗੇੜਾ ਮਾਰਨ, ਰਾਊਂਡ ਕਰਨ, ਦੇਖਣ ਵੀ ਕੀ ਕੀ ਸਮੱਸਿਆ, ਉਹ ਨੰਬਰ ਇੱਕ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਬਣ ਜਾਣਗੇ ਜੇ ਉਹ ਸਾਡਾ ਵਿਕਾਸ ਕਰਨਗੇ ਤਾਂ, ਨਹੀਂ ਤਾਂ ਫਿਰ ਸਮਝੋ ਤੁਹਾਡਾ ਬੁਰਾ ਹਾਲ ਹੀ ਆ ਜੈਤੋ ਦਾ।
ਜੀ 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 ਜੀ
ਬਾਈ ਜੀ, ਸਾਡੇ ਪੀਰਖਾਨਾ ਪਾਸੇ ਬੂਟਾ ਇੰਨਾ ਬੁਰਾ ਹਾਲ ਹੈ, ਜੇ ਇੱਕ ਦਿਨ ਮੀਂਹ ਪੈ ਜਾਏ ਨਾ, ਹਫਤਾ ਘਰੋਂ ਬੰਦਾ ਬਾਹਰ ਨਹੀਂ ਨਿਕਲ ਸਕਦਾ, ਨਾ ਹੀ ਬੱਚੇ ਸਕੂਲ ਜਾਣ ਤੇ ਨਾ ਹੀ ਬੰਦਾ ਸਬਜ਼ੀ ਲੈਣ ਜਾ ਸਕਦਾ ਜੀ। ਐਡਾ ਬੁਰਾ ਹਾਲ ਹੈਗਾ, ਨਾ ਕੋਈ ਸੁਣਵਾਈ ਹੁੰਦੀ ਸਾਡੀ। ਵੋਟਾਂ ਵੇਲੇ ਇੱਥੇ ਆ ਜਾਂਦੇ ਬਈ, ਅੱਗੇ ਅਸੀਂ ਬੰਦੇ ਨਹੀਂ ਕਿ ਅਸੀਂ ਜਾਨਵਰ ਹੈਗੇ ਬਈ, ਜੋ ਵੋਟਾਂ ਵੇਲੇ ਤੁਹਾਨੂੰ ਦੇਖ ਜਾਂਦੇ ਆ, ਕੰਮ ਵੇਲੇ ਦੇਖਦੇ ਨਹੀਂ ਤੁਹਾਨੂੰ। ਇੰਨਾ ਬੁਰਾ ਹਾਲ ਹੋਇਆ ਪਿਆ, ਜੇ ਇੱਕ ਦਿਨ ਮੀਂਹ ਪੈ ਜਾਂਦਾ ਬੰਦਾ ਘਰੋਂ ਬਾਹਰ ਨਹੀਂ ਨਿਕਲ ਸਕਦਾ ਹਫਤਾ। ਕੀ ਕਰੀਏ ਅਸੀਂ ਦੱਸੋ ਜੀ, ਸਾਡਾ ਹੱਲ ਕਿਉਂ ਨਹੀਂ ਹੁੰਦਾ ਬਈ? ਫਿਰ ਸਾਡੇ ਵੋਟਾਂ ਵਾਲਿਆਂ ਨੇ ਵੀ ਨਾ ਆਇਓ, ਵੋਟਾਂ ਵੇਲੇ ਤੇ ਭੱਜ ਕੇ ਆਏ ਨੇ ਤੁਸੀਂ, ਉਹ ਤੋਂ ਕੀ ਹੁੰਦਾ ਤੁਹਾਨੂੰ? ਤੇ ਵੋਟਾਂ ਵੇਲੇ ਵੀ ਨਾ ਆਇਆ ਕਰੋ ਕਿ ਅਸੀਂ ਬੰਦੇ ਨਹੀਂ ਹੁੰਦੇ, ਸਾਡੇ ਵੋਟਾਂ ਨਹੀਂਗਾ। ਇਹ ਤੋਂ ਬਾਅਦ ਸਾਡੇ ਕੋਲ ਵੋਟਾਂ ਮੰਗਣ ਆਇਓ ਕੋਈ ਨਾ, ਅਸੀਂ ਵੋਟਾਂ ਪਾਈਏ ਤੇ ਨਾ ਕਿਸੇ ਨੂੰ ਦਈਏ, ਨਾ ਸਾਡੇ ਕੋਲ ਮੰਗਣ ਆਉਣ। ਜੇ ਵੋਟਾਂ ਮੰਗਣ ਆਇਓ ਤਾਂ ਬਾਈ ਆਦੇ ਧਿਆਨ ਨਾਲ ਆਇਓ, ਸਿੱਧਾ ਦੱਸ ਦੇਣਾ, ਜਾਂ ਤਾਂ ਸਾਡਾ ਹੱਲ ਕਰੋ ਜਾਂ ਤਾਂ ਇੱਥੇ ਵੋਟਾਂ ਵੇਲੇ ਨਾ ਆਇਓ, ਸਿੱਧੀ ਗੱਲ ਆ। ਜਾਂ ਤਾਂ ਗੰਦੇ ਪਾਣੀ ਵਿੱਚ ਲੰਘੋ ਫਿਰ ਵੋਟਾਂ ਦੇਵਾਂਗੇ ਅਸੀਂ। ਐਡਾ ਐਡਾ ਬਣਾ, ਜਾਂ ਤਾਂ ਸਾਡਾ ਹੱਲ ਕਰੋ ਤੇ ਜਾਂ ਹੀ ਵੋਟਾਂ ਵੇਲੇ ਨਾ ਆਇਓ ਇੱਥੇ, ਸਿੱਧੀ ਗੱਲ ਆ ਬਈ ਸਾਡੀ।
ਜੀ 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 ਹੁਣ ਆਪਾਂ ਅੱਗੇ ਵੀ ਚੱਲ ਗਏ, ਅਗਲਾ ਹਾਲ ਵਿਖਾ ਦਈਏ, ਉੱਥੋਂ ਚੱਲਦੇ ਸਾਰੇ
ਹਾਂਜੀ ਹਾਂਜੀ ਜ਼ਰੂਰ ਹਾਲ ਵਿਖਾਉਂਦੇ ਜੀ ਆਪਾਂ। ਹਾਂਜੀ, ਉਹ ਦਿਖਾਉਂਦੇ ਵੀ ਜਿਨ੍ਹਾਂ ਨੇ ਨਾਲੀਆਂ ਬਣਾਈਆਂ, ਉਹ ਅਸੀਂ ਤੁਹਾਡੇ ਮਾਧਿਅਮ ਰਾਹੀਂ ਦਿਖਾਉਣਾ ਚਾਹੁੰਦੇ ਆ ਵੀ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ। ਅਸੀਂ ਕਹਿੰਦੇ ਆ ਵੀ ਉਹ ਵੇਖਣਾ ਚਾਹੀਦਾ ਵੀ ਕਿਹੜਾ ਸਪੈਸ਼ਲ ਨਾਲੀ ਇੱਧਰ ਬਣਾ ਕੇ ਇੱਧਰ ਸਾਡੇ ਕੰਨੀ ਪਾਣੀ ਛੱਡਦਾ। ਉਹ ਤੁਹਾਡੇ ਮਾਧਿਅਮ ਰਾਹੀਂ ਕੋਈ ਕਾਰਵਾਈ ਹੋਵੇ, ਅਸੀਂ ਕਹਿੰਦੇ ਹਾਂ ਸ਼ੁਕਰਗੁਜ਼ਾਰ ਹੋਵਾਂਗੇ ਅਸੀਂ ਪ੍ਰਸ਼ਾਸਨ ਦਾ, ਪੁਲਿਸ ਵਿਭਾਗ ਦਾ, ਕਿਸੇ ਦਾ ਵੀ ਅਸੀਂ ਸ਼ੁਕਰਗੁਜ਼ਾਰ ਮੰਨਾਂਗੇ ਜਿਵੇਂ ਉਹਨਾਂ ਨੇ ਨਾਲੀ ਬਣਾਈ ਆ। ਤੁਹਾਡੇ ਕੈਮਰੇ ਰਾਹੀਂ ਦਿਖਾਉਂਦੇ ਆ।
ਅੱਗੇ ਚੱਲਦੇ ਆਪਾਂ, ਨਹੀਂ ਚੱਲ ਅੱਗੇ ਦਿਖਾ ਦੇ, ਹਾਲ ਵਿਖਾਓ ਪਹਿਲਾਂ ਤਾਂ ਸਾਰਾ ਨਾਲੀਆਂ ਦਾ, ਜਿਹੜੇ ਗਲੀਆਂ ਦਾ ਹਾਲ ਵਿਖਾ ਦਿਓ ਵੀ ਗਲੀਆਂ ਦਾ ਹਾਲ ਵੇਖੋ ਤੁਸੀਂ। ਇਹ ਜੈਤੋ ਦੀ ਜੋ ਬੂਟਾ ਕਲੋਨੀ ਆ ਫਾਟਕੋਂ ਪਾਰ, ਇੱਥੇ ਸਾਰੇ ਮਜ਼ਦੂਰ ਲੋਕ ਰਹਿੰਦੇ ਆ, ਗਰੀਬ ਲੋਕ ਰਹਿੰਦੇ ਆ। ਕੋਈ ਸਬਜ਼ੀ ਵੇਚਦਾ, ਕੋਈ ਫਲ ਫਰੂਟ ਵੇਚਦਾ, ਕੋਈ ਮਜ਼ਦੂਰੀ ਕਰਦਾ। ਇਹ ਸਾਰੇ ਜਿੰਨੇ ਹੈਗੇ ਆ ਪ੍ਰਵਾਸੀ ਜਿਹੜੇ ਮਜ਼ਦੂਰ ਆ, ਇਹ ਇੱਥੇ ਆ ਕੇ ਰਹਿੰਦੇ ਆ, ਪ੍ਰਵਾਸੀ ਮਜ਼ਦੂਰ ਆ।
ਇਸ ਕਰਕੇ ਇਹਨਾਂ ਦਾ ਜਿਹੜੀ ਸੁਣਵਾਈ ਨਹੀਂ ਹੋ ਰਹੀ ਕਿ ਇਹ ਪ੍ਰਵਾਸੀ ਹੈ, ਇਹ ਬਾਹਰੋਂ ਆਏ ਹੋਏ ਆ, ਇਹਨਾਂ ਨੇ ਕਿਹੜਾ ਬੋਲਣਾ। ਪਰ ਇਹਨਾਂ ਪ੍ਰਵਾਸੀਆਂ ਦੇ ਇੱਥੇ ਆਧਾਰ ਕਾਰਡ ਵੀ ਬਣੇ ਹੋਏ ਆ, ਇਹਨਾਂ ਦੇ ਵੋਟਰ ਕਾਰਡ ਵੀ ਬਣੇ ਹੋਏ ਆ, ਇਹਨਾਂ ਦਾ ਸਾਰਾ ਕੁਝ ਬਣਿਆ ਹੋਇਆ। ਬੂਟਾ ਕਲੋਨੀ ਦੇ ਜਿਹੜੇ ਇੱਧਰਲੇ ਪਾਸੇ ਕੂਲਰ ਵਾਲੀ ਫੈਕਟਰੀ ਦੇ ਨਾਲ ਗਲੀ ਆਉਂਦੀ ਹੈ ਪੀਰਖਾਨਾ ਬਸਤੀ ਦੇ ਬਾਹਰਲੇ ਪਾਸਿਓਂ, ਇਸ ਨੇ ਇੱਕ ਨਦੀ ਦਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਨਦੀ ਦਾ ਰੂਪ ਧਾਰਿਆ ਹੋਇਆ, ਡਰੇਨ ਦਾ ਰੂਪ ਧਾਰਿਆ। ਵੇਖਣ ਵਾਲੇ ਤਾਂ ਇਹ ਲੱਗਦਾ ਕਿ ਇਹ ਕੋਈ ਡਰੇਨ ਆ। ਵੇਖੋ, ਇਹਦੇ ਪਾਸੇ ਦੀ ਕੋਈ ਬੰਦਾ ਪੈਦਲ ਤੁਰ ਕੇ ਵੀ ਨਹੀਂ ਜਾ ਸਕਦਾ, ਸਾਰੀ ਗਲੀ ਆ। ਕੈਮਰਾ ਮੈਨੂੰ ਕਹਿਣਾ ਜ਼ੂਮ ਕਰਕੇ ਲੰਮੀਆਂ ਤਸਵੀਰਾਂ ਦਿਖਾ ਦੇ ਇਹਦੀਆਂ ਸਾਰੀਆਂ ਜ਼ੂਮ ਕਰਕੇ। ਇਹ ਪਾਣੀ ਇਸ ਦੇ ਵਿੱਚ ਘੱਟ ਤੋਂ ਘੱਟ ਵੀ ਦੋ ਤਿੰਨ ਸਾਲ ਦਾ ਇਸ ਗਲੀ ਦੇ ਵਿੱਚ ਪਾਣੀ ਖੜਾ। ਜਿਹੜਾ ਜੈਤੋ ਦਾ ਪ੍ਰਸ਼ਾਸਨ ਆ, ਇਹ ਤਾਂ ਜਮਾਂ ਹੀ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਇੱਥੋਂ ਦਾ ਹੁਣ ਗਰੀਬ ਲੋਕ ਆ, ਇਸ ਕਰਕੇ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਮੈਂ ਬਾਰ-ਬਾਰ ਕਹਿੰਦਾ ਕਿ ਜਦੋਂ ਵੋਟਾਂ ਆ ਗਈਆਂ ਤੇ ਇਹਨਾਂ ਦੇ ਘਰਾਂ 'ਚ ਆਉਣਗੇ ਤੇ ਇਹ ਪਾਣੀ ਵੇਖੋ ਸੁੱਕਦਾ, ਰਾਤੋਂ ਰਾਤ ਪਾਣੀ ਸੁੱਕ ਜੂਗਾ। ਯਾਰ ਪ੍ਰਸ਼ਾਸਨ ਨੂੰ ਚਾਹੀਦਾ, ਇੱਥੋਂ ਦੇ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਨੂੰ ਚਾਹੀਦਾ, ਜਿਹੜੇ ਇੱਥੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਆ ਉਹਨਾਂ ਨੂੰ ਚਾਹੀਦਾ ਕਿ ਇਹ ਮੇਰਾ ਏਰੀਆ, ਇਹਨਾਂ ਲੋਕਾਂ ਨੇ ਤੁਹਾਡੇ ਤੱਕ ਹੀ ਪਹੁੰਚ ਕਰਨੀ ਹੈ, ਤੁਹਾਡੇ ਕੋਲ ਹੀ ਜਾਣਾ, ਤੁਹਾਡੇ ਕੋਲੇ ਜਾਣਗੇ ਤੇ ਤੁਸੀਂ ਇਹਨਾਂ ਦੀ ਸੁਣਵਾਈ ਨਹੀਂ ਕਰਦੇ, ਫਿਰ ਲੋਕ ਬੋਲਦੇ ਆ। ਲੋਕ ਬੋਲਣ ਤਾਂ ਹੋਰ ਕੀ ਕਰਨ, ਲੋਕ ਅੱਕੇ ਆ, ਅੱਕੇ ਹੋਏ ਆ। ਤੁਸੀਂ ਕੁਝ ਕੰਮ ਕਰਕੇ ਵਿਖਾ ਦਿਓ। ਤੁਹਾਡੀ ਸਰਕਾਰ ਨੂੰ ਸਾਢੇ ਤਿੰਨ ਸਾਲ ਦਾ ਸਮਾਂ ਹੋ ਗਿਆ, ਤਿੰਨ ਸਾਲ ਦੇ ਸਮੇਂ ਦੇ ਵਿੱਚ ਜੇਕਰ ਤੁਹਾਤੋਂ ਹੁਣ ਕੰਮ ਨਹੀਂ ਹੋਇਆ, ਕੀ ਹੁਣ ਤੁਸੀਂ ਡੇਢ ਸਾਲ ਦੇ ਵਿੱਚ ਇਹ ਕੰਮ ਕਰ ਦੋਗੇ? ਪਰ ਲੋਕ ਵੀ ਕਹਿ ਰਹੇ, ਅਸੀਂ ਬਾਰ-ਬਾਰ ਕਹਿ ਰਹੇ ਹਾਂ ਕੰਮ ਕਰਕੇ ਵਿਖਾਓ, ਲੋਕ ਤੁਹਾਡੀ ਸ਼ਲਾਘਾ ਕਰਨਗੇ ਕਿ ਆਮ ਆਦਮੀ ਪਾਰਟੀ ਬਹੁਤ ਵਧੀਆ ਪਾਰਟੀ ਆਈ ਹੈ। ਪਿਛਲੀਆਂ ਦੋ ਸਰਕਾਰਾਂ ਆਈਆਂ ਅਕਾਲੀ ਕਾਂਗਰਸ, ਉਹਨਾਂ ਤੋਂ ਅੱਕੇ ਹੋਏ ਸੀ ਲੋਕ, ਉਹਨਾਂ ਨੇ ਨਕਾਰ ਤੇ ਉਹ ਕਿਉਂਕਿ ਉਹਨਾਂ ਨੇ ਕੰਮ ਨਹੀਂ ਕਰੇ। ਆਮ ਆਦਮੀ ਪਾਰਟੀ ਨੂੰ ਲਿਆਉਣ ਦਾ ਵੀ ਕਾਰਨ ਇਹੀ ਸੀ ਕਿ ਉਹਨਾਂ ਦੋ ਪਾਰਟੀਆਂ ਨੇ ਕੰਮ ਨਹੀਂ ਕਰੇ, ਲੋਕ ਇਸੇ ਕਰਕੇ ਇਹਨਾਂ ਪਾਰਟੀਆਂ ਨੂੰ ਲੈ ਕੇ ਆਏ ਸੀ। ਪਰ ਜੇਕਰ ਹੁਣ ਇਹ ਵੀ ਪਾਰਟੀ ਕੰਮ ਨਹੀਂ ਕਰੂਗੀ, ਵਿਕਾਸ ਨਹੀਂ ਕਰੂਗੀ, ਤੇ ਜਿਵੇਂ ਉਹਨਾਂ ਨੂੰ ਨਕਾਰਿਆ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਲੋਕ ਨਕਾਰ ਦੇਣਗੇ। ਇਹਨਾਂ ਲੋਕਾਂ ਦੀਆਂ ਵੋਟਾਂ ਦੇ ਨਾਲ ਇਹ ਜਿਹੜੀ ਆਮ ਆਦਮੀ ਪਾਰਟੀ ਬਣੀ ਆ, ਇਹਨਾਂ ਲੋਕਾਂ ਨੇ ਹੀ ਆਮ ਆਦਮੀ ਪਾਰਟੀ ਬਣਾਈ ਆ। ਇਹਨਾਂ ਦੇ ਨਾਲ ਸਾਰੀ ਗੱਲਬਾਤ ਕਰਾਂਗੇ, ਜਿਹੜੇ ਗਰੀਬ ਲੋਕ ਇੱਥੇ ਰਹਿੰਦੇ ਹੋਏ ਆ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜੀ, ਤੁਸੀਂ ਇੱਥੇ ਰਹਿੰਦੇ ਹੋ?
ਇੱਧਰ ਕਰੋ ਜੀ, ਹਾਂਜੀ।
ਜੀ।
ਆਹ ਪਾਣੀ ਦਾ ਵੇਖੋ ਜੀ ਵਿਕਾਸ, ਬੁਰਾ ਹਾਲ ਆ ਜੀ ਇੱਥੇ।
ਹੂੰ
ਸਾਰਾ ਪਾਣੀ ਉੱਥੇ ਜਾਂਦਾ ਗਲੀ 'ਚ, ਅਸ ਬਸਤੀ ਦਾ ਪਾਣੀ ਸਾਰਾ ਨਿਕਲੀ ਜਾਂਦਾ ਜੀ।
ਜੀ ਹੂੰ ਜੀ ਜੀ ਇਹ ਤੁਸੀਂ ਵੀ ਆਮ ਆਦਮੀ ਪਾਰਟੀ ਨਾਲ ਜੁੜੇ ਹੋ?
ਸੀਵਰੇਜ ਸਹੀ ਹੋਣ, ਸਾਰਾ ਕੁਝ ਸੈੱਟ ਹੋ ਜੇ। ਹਾਂਜੀ। ਨਹੀਂ ਜੀ, ਆਪਾਂ ਕਿਸੇ ਆਮ ਆਦਮੀ ਪਾਰਟੀ ਨਾਲ ਨਹੀਂ ਜੁੜੇ।
ਹੂੰ
ਆਪਣਾ ਕੋਈ ਕਿਸੇ ਨਾਲ ਆਪਣੀ ਵੋਟ ਹੀ ਨਹੀਂ ਇੱਥੇ।
ਹੂੰ
ਨਹੀਂ ਤਾਂ ਵੋਟ ਹੀ ਮੱਲਣ ਪਿੰਡ ਆ ਮੇਰਾ, ਉੱਥੇ।
ਜੀ ਜੀ ਜੀ
ਹਾਂਜੀ ਹਾਂਜੀ, ਅਸੀਂ ਤਾਂ ਹੁਣੇ ਆਏ ਹਾਂ ਇੱਥੇ, ਸਾਨੂੰ ਸਾਲ ਹੋਇਆ ਆਇਆਂ ਨੂੰ, ਅਤੇ ਬੁਰਾ ਹਾਲ ਹੀ ਉਦੋਂ ਦਾ ਪਾਣੀ ਦਾ ਜੀ।
ਹੂੰ ਜੀ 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 ਉਹ ਹੋਰ ਵੀ ਗੱਲ ਕਰਦੇ ਆ ਇੱਥੇ ਜੀ।
ਹਾਂਜੀ।
ਆਏ ਆ ਨਾਲੀ ਦੇਖ ਲਓ ਜੀ, ਪਾਣੀ ਆ ਖਾ- ਖਾਲੀ ਚਲੀ ਜਾਂਦੀ ਪੂਰੀ।
ਨਹੀਂ ਨਹੀਂ, ਉਹ ਨਾਲੀ ਦਾ ਨਹੀਂ ਨਹੀਂ ਆ ਇੱਧਰ ਜੀ ਨਾਲੀ ਦਾ ਇੱਥੇ ਹੈ ਹੀ ਨਹੀਂ।
ਆ ਸਪੈਸ਼ਲ ਕਿਸੇ ਨੇ ਬਣਾਈ ਹੈ ਜੀ ਸਾਡੇ ਵਾਸਤੇ, ਉਹ ਸਾਨੂੰ
ਜੇ ਮੈਂ ਗੱਲ ਕਰਾਂ ਨਾ, ਨਹੀਂ ਨਹੀਂ, ਨਾਲੀ ਇੱਥੇ ਹੈ ਹੀ ਨਹੀਂਗਾ, ਨਾਲੀ ਬਣਾਉਣ ਦੀ ਲੋੜ ਹੀ ਨਹੀਂ ਪਈ, ਪਾਣੀ ਉਹ ਉਹੀ ਚੱਲੀ ਜਾਂਦਾ
ਬਣਾਈ ਹੈ ਜੀ ਕਿਸੇ ਨੇ, ਇਹ ਨਹੀਂ ਪਤਾ ਵੀ ਹੁਣ। ਨਹੀਂ ਨਹੀਂ, ਕੋਈ ਲਿਫਾਫੇ ਸਪੈਸ਼ਲ ਕੱਢ ਕੇ ਜਾਂਦਾ ਇੱਥੇ, ਕੋਈ ਸਪੈਸ਼ਲ ਕੱਢਦਾ ਕੋਈ
ਜੀ।
करे तो यो पानी हुमन तक का सारा भरत
ਲਿਫਾਫੇ ਲਫੂਫੇ ਆ ਪੱਕੇ ਜਿਵੇਂ ਨਾਲੀ ਦਾ ਰੂਪ ਇਹਨੂੰ ਬਣਾਇਆ, ਉਹ ਦੇਖੋ ਕਰ ਦਿਓ।
तो हम रोज निकालते है। यो बड़े पानी वाले निखरम निकास सारे का बंद है। यो का करी, मच्छर सारे बच्चे ने खाते हैं, दिन रात हैं, तकलीफ इतनी होते सबका।
ਕੈਮਰਾ ਮੈਨੂੰ ਕਹਿੰਦਾ ਤਸਵੀਰਾਂ ਦਿਖਾਵੇ ਇੱਧਰਲੇ ਪਾਸੇ ਜਿਹੜੀ ਆਹ ਨਾਲੀ ਹੈ, ਨਾਲੀ ਤਾਂ ਇੱਥੇ ਹੈ ਹੀ ਨਹੀਂ ਗੀ। ਸਾਰਾ ਜਿਹੜਾ ਪਾਣੀ ਹੈ, ਜਿਹੜਾ ਰਾਹ ਬਣਿਆ ਲੋਕਾਂ ਦੇ ਲੰਘਣ ਨੂੰ ਓਪਨ ਰਾਹ, ਸਾਰਾ ਰਾਹ ਦੇ ਵਿੱਚ ਦੀ ਪਾਣੀ ਆਈ ਜਾਂਦਾ, ਖੁੱਲਾ ਆਈ ਜਾਂਦਾ ਤੇ ਇੱਧਰਲੇ ਪਾਸੇ ਖੁੱਲਾ ਹੀ ਜਾਂਦਾ। ਇਹ ਲੋਕ ਧੰਨ ਲੋਕ ਆ ਜਿਹੜੇ ਇੱਥੇ ਰਹਿੰਦੇ ਆ। ਇਹ ਲੱਗਦਾ ਵੀ ਇਹ ਜੈਤੋ ਦੇ ਵਸਨੀਂਦੇ ਨਹੀਂ ਲੱਗਦਾ, ਇਹ ਲੋਕ ਲੱਗਦਾ ਵੀ ਇੱਥੋਂ ਦੇ ਪੰਜਾਬ ਦੇ ਰਹਿਣ ਵਾਲੇ ਨਹੀਂ ਲੱਗਦਾ ਕਿ ਯਾਰ ਇਹਨਾਂ ਨੇ ਵੋਟਾਂ ਪਾਉਂਦੇ ਆ, ਇਹ ਲੋਕ ਸਾਰਾ ਕੁਝ ਕਰਦੇ ਆ, ਇਹਨਾਂ ਨੂੰ ਇੱਥੇ ਰਹਿਣ ਦਾ ਹੱਕ ਆ, ਪਰ ਇਹ ਇੱਕ ਨਰਕ ਭਰੀ ਜ਼ਿੰਦਗੀ ਜੀ ਰਹੇ ਆ। ਜਿਵੇਂ ਕੋਈ ਜਾਨਵਰ ਰਹਿੰਦੇ, ਜੇ ਜਾਨਵਰ ਵੀ ਰੱਖੇ ਹੋਣ ਉਹਨਾਂ ਦੀ ਖਾਤਰ ਵੀ ਆਪਾਂ ਸਫਾਈ ਕਰਦੇ ਆ ਵੀ ਜਿਹੜੇ ਜਾਨਵਰ ਰਹਿੰਦੇ ਆ ਇੱਥੇ ਉਹਨਾਂ ਨੂੰ ਬਿਮਾਰੀ ਨਾ ਲੱਗ ਜੇ। ਇੰਨਾ ਗੰਦਗੀ ਯਾਰ, ਅਸੀਂ ਅੱਜ ਤੋਂ ਇਹਦੀ ਇੱਕ ਸਾਲ ਪਹਿਲਾਂ ਵੀ ਵੀਡੀਓ ਕਰੀ ਸੀ, ਉਦੋਂ ਵੀ ਇਹੀ ਹਾਲ ਸੀ, ਹੁਣ ਉਦੋਂ ਜ਼ਿਆਦਾ ਹੋ ਗਿਆ, ਘਟਿਆ ਨਹੀਂਗਾ। ਕਈ ਵਾਰ ਤਾਂ ਆਪਾਂ ਗੱਲ ਕਰਦੇ ਨਾ, ਜਦੋਂ ਖਬਰ ਪੈਂਦੀ ਆ ਤੇ ਪ੍ਰਸ਼ਾਸਨ ਵੀ ਜਿਹੜਾ ਸੁੱਤਾ ਪਿਆ ਹੁੰਦਾ ਉਹ ਜਾਗ ਪੈਂਦਾ, ਜਾਗਣ ਤੋਂ ਬਾਅਦ ਥੋੜਾ ਮਾੜਾ ਮੋਟਾ ਸੁਧਾਰ ਆ ਜਾਂਦਾ। ਇੱਥੇ ਸੁਧਾਰ ਨਹੀਂ ਆਇਆ, ਕੰਮ ਵਿਗੜ ਗਿਆ। ਪਲਾਟਾਂ ਦੇ ਵਿੱਚ ਪਾਣੀ ਭਰ ਗਿਆ, ਲੋਕਾਂ ਦੇ ਮਕਾਨ ਜਿਹੜੇ ਨਾਲ ਖੜੇ ਆ ਉਹ ਵੀ ਡਿੱਗੇ ਹੋਏ ਆ। ਚਾਰ ਚੁਫੇਰੇ ਮੈਂ ਕਹਿਣਾ ਕੈਮਰਾ ਮੈਨੂੰ ਕਹਿਣਾ ਜ਼ੂਮ ਕਰਕੇ ਤਸਵੀਰ ਲੰਮੀ ਕਰਕੇ ਦਿਖਾਓ। ਇਹ ਜਿਹੜੀ ਇਹ ਗਲੀ ਹੈ ਬਹੁਤ ਜ਼ਿਆਦਾ ਲੰਮੀ ਹੈ, ਕੂਲਰਾਂ ਵਾਲੀ ਗਲੀ ਹੈ ਜਿਹੜੀ ਇੱਧਰਲੇ ਪਾਸੇ ਪੀਰਖਾਨਾ ਬਸਤੀ ਤੋਂ ਹੈ ਸੈਲਰ ਨੂੰ ਜਾਂਦੀ, ਕਿਹੜੇ ਨੂੰ?
ਸੈੱਲ ਨੂੰ, ਮੇਨ ਸੈੱਲ ਨੂੰ ਇਹੀ ਰਸਤਾ ਜੀ।
ਮੇਨ ਸੈਲਰ ਨੂੰ ਆ।
ਹਾਂ, ਇੱਧਰ ਅੱਧੀ ਬਸਤੀ ਦਾ ਮੇਨ ਰਸਤਾ ਵੀ ਇਹੀ ਆ। ਵੀ ਇੱਧਰੋਂ ਦੇਖੋ ਵੀ ਕੋਈ ਕੋਈ ਰਸਤਾ ਹੈ ਨਹੀਂਗਾ। ਇਹ ਨਹੀਂ ਸਾਨੂੰ ਪਤਾ ਵੀ ਇਹ ਕੀ ਕਾਰਨ ਆ, ਪਿੱਛੇ ਸੁੱਕਾ ਪਿਆ, ਇੱਥੋਂ ਆ ਦੋ ਚਾਰ ਢੱਕਣ ਉਛਲੀ ਜਾਂਦੇ ਆ। ਇਹ ਨਹੀਂ ਪਤਾ ਵੀ ਸਾਨੂੰ ਕਿਸੇ ਨੇ ਸਪੈਸ਼ਲ ਨਾਲੀ ਬਣਾ ਕੇ ਸਾਨੂੰ ਦੇਤੀ ਵੀ ਉਧਰ ਆ ਸਾਰੀ ਸੜਕ ਭਰੀ ਰਵੇ।
ਇੱਕ ਜਦੋਂ ਤੁਸੀਂ ਕਹਿੰਦੇ ਵੀ ਸੈਲਰ ਨੂੰ ਰਾਹ ਜਾਂਦਾ, ਹੁਣ ਜਿਵੇਂ ਝੋਨਾ ਆਊਗਾ ਚੱਲ ਪੂਆ, ਉਦੋਂ ਫਿਰ ਰਾਹ ਚੱਲਦਾ, ਟਰੱਕ ਤਾਂ ਲੰਘ ਨਹੀਂ ਸਕਦੇ।
ਹਾਂਜੀ। ਨਹੀਂ ਨਹੀਂ, ਟਰੱਕ ਲੰਘਦੇ ਸੀ, ਉਹ ਪਾਣੀ ਵਿੱਚੋਂ ਲੰਘਦੇ ਸੀ, ਉਹ ਮਜਬੂਰੀ ਵਸ ਲੰਘਦੇ ਸੀ ਟਰੱਕ, ਕਿਉਂਕਿ ਹੁਣ ਤੁਹਾਨੂੰ ਪਤਾ ਰੁਜ਼ਗਾਰ ਇੰਨੇ ਹੈ ਨਹੀਂਗੇ, ਉਹਨਾਂ ਨੂੰ ਮਜਬੂਰੀ 'ਚ ਲੰਘਣਾ ਪੈਂਦਾ। ਕਿਸੇ ਦਾ ਟਾਇਰ ਵੇਖ ਲਓ ਚਾਲੀ ਹਜ਼ਾਰ ਦੀ ਜੋੜੀ ਆ, ਕਿਸੇ ਦਾ ਕੋਈ ਪਾੜ ਗਿਆ ਜਾਂ ਕੋਈ ਟਾਇਰ ਪੈਂਚਰ ਆ। ਇਹਦੇ ਵਾਟਰ ਬਾਕਸਾਂ ਨੇ ਪਾਇਆ ਦਿਖਾਇਆ ਹੋਇਆ ਟਾਇਰ ਇੰਟਰਲੋਕ, ਨਾ ਕੋਈ ਉਹਨਾਂ ਨੇ ਖੱਡੇ ਭਰੇ ਆ, ਸਾਰੇ ਇੰਟਰਲੋਕ ਉਵੇਂ ਹੀ ਸੱਟ ਸੁੱਟ ਗਏ ਆ। ਆ ਕੋਈ ਨਾ ਖੱਡੇ ਨਾ ਕੋਈ ਬੁਰਾ ਹਾਲ।
ਨਹੀਂ, ਇੱਕ ਗੱਲ ਤਾਂ ਇਹ ਨਹੀਂ, ਇੱਕ ਗੱਲ ਤਾਂ ਇੱਥੇ ਮੰਨਣੀ ਪਊਗੀ, ਚਾਹੇ ਵਾਟਰ ਵਰਕਸ ਦੀਆਂ ਪਾਈਪਾਂ ਪੈਂਦੀਆਂ ਹੋਣ, ਚਾਹੇ ਇੱਥੇ ਜਿਹੜੀ ਗੈਸ ਪਾਈਪ ਆ ਉਹ ਪੈਂਦੀ ਹੋਵੇ, ਉਹ ਸਾਰੇ ਅਣਗਹਿਲੀ ਵਰਤਦੇ ਆ ਜਦੋਂ ਆਉਂਦੇ ਆ। ਤੇ ਸਾਡੇ ਮਾਨ ਸਾਹਿਬ ਵੀ ਪਹਿਲਾਂ ਕਹਿੰਦੇ ਹੁੰਦੇ, ਪਹਿਲਾਂ ਸੜਕ ਬਣਦੀ ਆ, ਪੀ ਡਬਲਯੂ ਡੀ ਮਹਿਕਮੇ ਵਾਲੇ ਤੇ ਸੜਕ ਬਣਾਉਂਦੇ ਆ ਤੇ ਪਿੱਛੇ ਵਾਟਰ ਵਰਕਸ ਵਾਲੇ ਕੈਂਚੀਆਂ ਲੈ ਕੇ ਖੜੇ ਹੁੰਦੇ ਆ, ਕੈਂਚੀਆਂ ਵੀ ਇਹ ਸੜਕ ਪੱਟਣੀ ਹੈ, ਤੁਸੀਂ ਬਣਾਓ ਸੀ ਅਸੀਂ ਪੱਟ ਦਾਂਗੇ। ਜਿੰਨੀਆਂ ਜੈਤੋ ਦੀਆਂ ਸੜਕਾਂ ਵੇਖੋਗੇ ਲੋਕ ਟਾਇਲ ਲੱਗੀ ਆ, ਚਾਹੇ ਉਹ ਦਬੜੀ ਖਾਨਾ ਰੋਡ ਹੋਵੇ, ਨਵਾਂ ਰੋਡ ਬਣਿਆ, ਕਰੋੜਾਂ ਰੁਪਏ ਸਰਕਾਰ ਨੇ ਲਾਇਆ, ਉਸ ਤੋਂ ਬਾਅਦ ਉੱਥੇ ਸੀਵਰੇਜ ਦੀ ਪਾਈਪ ਪਈ ਤੇ ਉਹ ਵੀ ਪੱਟਤਾ, ਪੱਟ ਕੇ ਸੜਤਾ, ਹੁਣ ਬਣੂ ਖਣੀ ਕਦੋਂ ਬਣੂਗੀ। ਇੱਥੇ ਵੀ ਵੇਖ ਲਓ ਜਿੰਨੀਆਂ ਵਾਟਰ ਵਰਕਸ ਦੀਆਂ ਪਾਈਪਾਂ ਪਈਆਂ ਸਾਰੇ ਬਾਜ਼ਾਰ 'ਚ ਵੇਖ ਲਓ, ਪਹਿਲਾਂ ਸੀਵਰੇਜ ਦੀਆਂ ਪਾਈਪਾਂ ਪਈਆਂ ਜੈਤੋ ਮੰਡੀ ਦੇ ਵਿੱਚ, ਕੋਈ ਸੀਵਰੇਜ ਕਿਸੇ ਪਾਸੇ ਨਹੀਂ ਚੱਲਿਆ। ਅਕਾਲੀ ਸਰਕਾਰ ਵੇਲੇ ਤਾਂ ਸੀਵਰੇਜ ਦਿੱਤਾ, ਕਾਂਗਰਸ ਆਈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਈ।
ਲੋਕ ਕਹਿੰਦੇ ਰਹੇ ਭਾਈ ਤੁਸੀਂ ਸੀਵਰੇਜ ਦਾ ਇੱਕ ਪਾਸਾ ਚਲਾ ਦਿਓ, ਪ੍ਰੋਪਰ ਉਧਰਲੇ ਪਾਸੇ ਰੋਡ ਬਣਾ ਦਿਓ, ਲੋਕਾਂ ਨੂੰ ਲੰਘਣ 'ਚ ਦਿੱਕਤਾਂ ਨਾ ਆਉਣ। ਆਹ ਗਲੀ ਪੱਟ ਲਈ, ਦੂਜੀ ਪੱਟ ਲਈ, ਤੀਜੀ ਪੱਟ ਲਈ, ਚੌਥੀ ਪੱਟ ਲਈ, ਪੰਜਵੀਂ ਪੱਟ ਲਈ, ਕੋਈ ਪਾਸੇ ਸੀਵਰੇਜ ਨਹੀਂ ਚੱਲਿਆ। ਅਜੇ ਤੱਕ ਵੀ ਸੀਵਰੇਜ ਕੋਈ ਪ੍ਰੋਪਰ ਚਾਲੂ ਨਹੀਂ ਜੈਤੋ ਮੰਡੀ ਦਾ। ਜਦੋਂ ਮੀਂਹ ਆ ਜਾਂਦਾ ਤੇ ਲੋਕਾਂ ਦਾ ਬੁਰਾ ਹਾਲ ਹੁੰਦਾ। ਬਿਨਾਂ ਮੀਂਹ ਤੋਂ ਹੀ ਆਹ ਵੇਖ ਲਓ ਬੁਰਾ ਹਾਲ ਹੋਇਆ ਪਿਆ। ਪਰ ਆਹ ਜਦੋਂ ਪੱਟ ਕੇ ਛੱਟ ਜਾਂਦੇ ਆ, ਪਰ ਇਹਨਾਂ ਤੇ ਵੀ ਕੋਈ ਨਾ ਕੋਈ ਕਾਰਵਾਈ ਹੋਣੀ ਜ਼ਰੂਰੀ ਹੈ। ਇੱਥੇ ਲੋਕ ਹੋਰ ਵੀ ਖੜੇ ਨੇ ਸਾਡੇ ਨਾਲ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਬੂ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਤੁਸੀਂ? ਤਾਂ ਬਹੁਤ ਇੱਕ ਗੱਲ ਕਰੀਏ ਵੀ ਇੱਕ ਨਰਕ ਭਰੀ ਜ਼ਿੰਦਗੀ ਜੀ ਰਹੇ ਹੋ ਤੁਸੀਂ, ਜੀ ਕਿਵੇਂ ਰਹੇ ਹੋ ਲੋਕ ਇੱਥੇ?
ਬਸ ਜੀ ਰਹੇ ਹਾਂ, ਜਿਵੇਂ ਸਾਰਾ ਮਹੱਲਾ ਜੀ ਰਿਹਾ ਉਵੇਂ ਅਸੀਂ ਜੀ ਰਹੇ ਹਾਂ।
ਹੂੰ
ਬਸ ਨਰਕ 'ਚ ਬੈਠੇ ਹਾਂ।
ਹੂੰ
ਬਸ ਠੀਕ ਹੈ।
ਕੀ ਲੱਗਦਾ ਵੀ ਤੁਸੀਂ ਇੱਥੋਂ ਜੈਤੋ ਦੇ ਵਸਿੰਦੇ ਹੈਗੇ ਆ?
ਹੈਗੇ ਤਾਂ ਜੈਤੋ ਦੇ ਹੀ ਆ, ਪਰ ਜੈਤੋ ਮੰਡੀ ਦਾ ਹਾਲ ਕੋਈ ਨਹੀਂਗਾ। ਸ਼ਹਿਰ 'ਚ ਵੀ ਆਹੀ ਹਾਲਤ ਹੈ, ਮਹੱਲਿਆਂ 'ਚ ਵੀ ਆਹੀ ਹਾਲ ਆ ਗੰਦਾ।
ਹੂੰ ਜੀ।
ਹੋਰ ਕੀ ਹੈ।
ਬਿਮਾਰੀਆਂ ਬਮੂਰੀਆਂ ਕਿਵੇਂ ਲੱਗੀਆਂ ਬੱਚਿਆਂ ਨੂੰ, ਜਿਵੇਂ ਬੱਚੇ ਆ ਤੇ ਹੈਗੀਆਂ ਜਿਵੇਂ ਮਲੇਰੀਆ?
ਬਿਮਾਰੀਆਂ ਦਾ ਘਰ ਹੀ ਇਹ, ਹੋਰ ਕੀ ਹੈ ਇੱਥੇ।
ਹੂੰ
ਅੱਜ ਨਾ ਤਾਂ ਹੋਰ ਦੋ ਦਿਨਾਂ ਨੂੰ ਜਵਾਕ ਬਿਮਾਰ ਹੋ ਜਾਣਗੇ। ਉਹੀ ਗੱਲ।
ਜਿਵੇਂ ਮਲੇਰੀਆ ਹੈ, ਖੁਰਕ ਹੈ, ਚਿੰਬਲਾ, ਹੋਰ ਕਿਸੇ ਜਿਹੀਆਂ ਬਿਮਾਰੀਆਂ ਲੱਗੀਆਂ ਬੱਚੇ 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 ਆ ਤੇ ਲੱਗੀਆਂ ਬਿਮਾਰੀਆਂ?
ਬਿਮਾਰੀਆਂ ਲੱਗਣ ਤਾਂ ਸ਼ੁਰੂ ਹੋ ਗਈ ਜੀ ਦੋ ਤਿੰਨ ਦਿਨਾਂ ਸੇ, ਹੁਣ ਹੌਲੀ ਹੌਲੀ ਵਧ- ਵਧੂਗਾ ਹੁਣ ਕੰਮ।
ਜੀ। ਸਿਹਤ ਵਿਭਾਗ ਨੂੰ ਵੀ ਚਾਹੀਦਾ, ਇੱਧਰਲੇ ਪਾਸੇ ਵੇਖਿਓ, ਦਿਖਾਇਓ ਕੈਮਰਾ ਮੈਨੂੰ ਕਹਿੰਦਾ, ਇੱਧਰ ਆ ਵੇਖੋ ਸੀਵਰੇਜ ਦੇ ਢੱਕਣਾਂ ਦਾ ਹਾਲ। ਮੰਡੀ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਨੂੰ ਅਸੀਂ ਵਾਰ-ਵਾਰ ਕੇ ਬੇਨਤੀ ਕਰਦੇ ਹਾਂ ਮਹਾਰਾਜ ਕਿ ਮੰਡੀ ਦੇ ਵਿੱਚ ਜਿਹੜੇ ਢੱਕਣ ਆ ਉਹੀ ਲਵਾ ਦਿਓ ਤੇ ਇੰਨੀ ਤੁਹਾਡੀ ਮਿਹਰਬਾਨੀ ਹੈ। ਮੰਡੀ ਦੇ ਵਿੱਚ ਕਈ ਸੀਵਰੇਜਾਂ ਦੇ ਢੱਕਣ ਹੀ ਨਹੀਂ ਲੱਗੇ ਹੋਏ, ਢੱਕਣ ਹੀ ਨਹੀਂ, ਓਪਨ ਪਏ ਆ, ਲੋਕ ਡਿੱਗੀ ਜਾਂਦੇ ਵਿੱਚ, ਜਾਨਵਰ ਡਿੱਗੀ ਜਾਂਦੇ ਵਿੱਚ, ਪਸ਼ੂ ਡਿੱਗੀ ਜਾਂਦੇ ਵਿੱਚ। ਪਰ ਢੱਕਣਾਂ ਦੀ ਬੇਨਤੀ ਕਰੀ ਅਸੀਂ ਵਾਰ-ਵਾਰ ਵੀ ਜਿਹੜੇ ਇਹਦੇ ਡਿੱਗ ਬਣੇ ਆ ਉਹਦਾ ਢੱਕਣ ਲਵਾ ਦਿਓ। ਆਹ ਵੇਖੋ ਪਾਣੀ ਓਪਨ ਹੀ ਪਾਣੀ ਚੱਲੀ ਜਾਂਦਾ, ਕੋਈ ਨਾਲੀ ਨਹੀਂ। ਆਹ ਕੰਮ ਸਭ ਤੋਂ ਵਧੀਆ, ਨਾਲੀ ਬਣਾਉਣ ਦੀ ਮੈਂ ਤਾਂ ਕਹਿੰਦਾ ਜ਼ਰੂਰਤ ਹੀ ਨਹੀਂ, ਨਾਲੀ ਬਣਾਉਣ ਦੀ ਜ਼ਰੂਰਤ ਨਹੀਂ, ਪਾਣੀ ਐਂ ਹੀ ਚੱਲਣਾ ਚਾਹੀਦਾ ਕਿਉਂਕਿ ਖਰਚਾ ਹੁੰਦਾ ਹੈ, ਸਰਕਾਰ ਦਾ ਖਰਚਾ ਵੀ ਘਟੂਗਾ। ਤੇ ਇੱਧਰ ਵੇਖੋ, ਦਿਖਾਇਓ ਕੈਮਰਾ ਮੈਨੂੰ ਕਹਿੰਦਾ, ਆਹ ਵੇਖੋ ਯਾਰ ਕਿਆ ਬਾਤ ਹੈ, ਵੇਖੋ ਸੀਵਰੇਜ ਚੱਲਦਾ, ਜ਼ੂਮ ਕਰਕੇ ਵਿਖਾ ਦਿਓ ਵਿੱਕੀ ਜੀ ਮਾੜਾ ਜਿਹਾ। ਆਹ ਹਾਲ ਆ ਇਹ ਲੋਕ। ਅਸੀਂ ਕੱਲ ਵੀ ਇਸ ਦੀ ਪਰਸੋਂ ਵੀ ਇੱਕ ਅੰਬੇਦਕਰ ਨਗਰ ਦੀ ਪਹਿਲੇ ਪਾਸੇ ਫਿਰ ਫਾਟਕਾਂ ਦੇ ਲੋਕ ਰਹਿੰਦੇ ਆ, ਉਸ ਦੀ ਵੀ ਅਸੀਂ ਵੀਡੀਓ ਇੱਕ ਬਣਾਈ ਸੀ, ਉਹ ਵੀ ਖਬਰ ਦਿਖਾਈ ਹੈ ਤੁਹਾਨੂੰ ਸਾਰਿਆਂ ਨੇ, ਤੁਸੀਂ ਵੇਖੀ ਆ। ਉੱਥੇ ਵੀ ਗਰੀਬ ਲੋਕ ਰਹਿੰਦੇ ਆ। ਇੱਧਰਲੇ ਪਾਸੇ ਵਿਖਾਓ ਕੈਮਰਾ ਮੈਨੂੰ ਕਹਿੰਦਾ, ਇਹ ਲੋਕ ਕਿਵੇਂ ਵਿਚਾਰੇ ਭੱਜ ਗਏ ਆ ਬਾਹਰੋਂ ਤੋਂ, ਕਹਿੰਦੇ ਆ ਸਾਡੀ ਖਬਰ ਲਾਓ, ਸਾਡਾ ਬਾਹਰ ਵਿਖਾਓ, ਸਾਡੀ ਗਲੀ ਵਿਖਾਓ। ਹੁਣ ਕਿਹਦੀ ਕਿਹਦੀ ਗਲੀ ਵਿਖਾਈ ਗਈ? ਇੱਥੇ ਤਾਂ ਸਾਰੇ ਹੀ ਬੁਰਾ ਹਾਲ ਹੈ। ਆਹ ਵਿਚਾਲਿਓ ਆ ਵੇਖੋ ਪੱਟਿਆ ਵਿੱਕੀ ਜੀ, ਆ ਵਿਖਾਇਓ, ਆ ਵਿਚਾਲਿਓ ਪੱਟ ਕੇ ਸਿੱਟ ਕੇ ਵਾਟਰ ਬਾਕਸ ਵਾਲੇ, ਇਹਨਾਂ ਦੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ। ਹੋਰ ਭਾਵੇਂ ਕੋਈ ਬਚ ਹੀ ਜਾਣ, ਪਰ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਪੱਟ ਕੇ ਸਿੱਟ ਜਾਂਦੇ, ਕੋਈ ਮਰੇ ਕੋਈ ਜੀਵੇ। ਇਹ ਇੱਧਰ ਆ ਵੇਖ ਲਓ, ਆ ਵੇਖੋ ਸੀਵਰੇਜ ਬੋਰਡ ਦਾ ਕੰਮ, ਇੱਕ ਵੀ ਢੱਕਣ ਵਿਖਾ ਦਿਓ ਜੈਤੋ ਦੇ ਵਿੱਚ ਲੱਗਾ, ਇੱਕ ਵੀ ਡਿੱਗੀ ਬਣੀ ਵਿਖਾ ਦਿਓ ਤੁਸੀਂ।
ਅਖੇ ਕਹਿੰਦੇ ਜੀ ਬੋਲਦੇ ਆ ਲੋਕ, ਬੋਲਦੇ ਆ ਜੀ ਪੱਤਰਕਾਰ। ਸਾਨੂੰ ਇਹ ਗਰੀਬ ਲੋਕ ਸੱਦਦੇ ਆ, ਅਸੀਂ ਇਹਨਾਂ ਦੇ ਵੀਡੀਓ ਬਣਾਉਂਦੇ ਆ, ਸਰਕਾਰ ਤੱਕ ਪਹੁੰਚਾਉਂਦੇ ਆ, ਸਰਕਾਰ ਨੂੰ ਦੱਸਦੇ ਆ ਭਾਈ ਸੁੱਤੇ ਪਏ ਆ, ਤੁਸੀਂ ਜਾਗੋ, ਤੁਹਾਡਾ ਕੰਮ ਕਰਾਉਣ ਵਾਲਾ, ਤੁਸੀਂ ਕੰਮ ਕਰਾਓ, ਲੋਕ ਤੁਹਾਨੂੰ ਫੇਰ ਹੀ ਇਹ ਦੋ ਹਜ਼ਾਰ ਸਤਾਈ ਦੇ ਵਿੱਚ ਲੈ ਕੇ ਆਉਣਗੇ, ਵੋਟਾਂ ਵਿਖਾ- ਪਾਉਣਗੇ। ਆਹ ਵੇਖ ਲਓ, ਆਹ ਵੇਖ ਲਓ, ਆਹ ਗਲੀ ਦਾ ਹਾਲ ਹੈ। ਆਹ ਵਿੱਕੀ ਜੀ, ਮੈਨੂੰ ਲੱਗਦਾ ਢੱਕਣ ਪੱਟ ਕੇ ਸਿੱਟਿਆ, ਕੀ ਸਿੱਟਿਆ ਸੀਵਰੇਜ ਵਾਲਾ ਇਹ ਹੈ, ਉਹੀ ਲੱਗਦਾ ਮੈਨੂੰ। ਆਹ ਵਿਖਾਇਓ ਇੱਧਰ ਹਾਲ, ਆਹ ਵੇਖੋ ਜੀ, ਆਹ ਹਾਲ ਆ ਵੇਖੋ। ਸਾਰੇ ਪਾਸੇ ਲੋਕ ਇੱਕ ਨਰਕ ਭਰੀ ਜ਼ਿੰਦਗੀ ਜੀ ਰਹੇ ਆ।
ਇਹ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ, ਪੱਤਰਕਾਰਾਂ ਅੱਗੇ, ਐਮਐਲਏ ਸਾਹਿਬ ਅੱਗੇ, ਐਮਸੀ ਅੱਗੇ, ਬਹੁਤ ਚਿਰ ਹੋ ਗਿਆ ਸਾਨੂੰ ਨਰਕ ਕੱਟਦੇ ਨੂੰ। ਆਹ ਪਾਣੀ ਦੇਖ ਲਓ, ਜਦੋਂ ਦਾ ਸੀਵਰੇਜ ਪਿਆ ਉਦੋਂ ਦਾ ਇਹ ਪਾਣੀ ਚੱਲ ਰਿਹਾ। ਅਹ ਇਹਨਾਂ ਨੂੰ ਜਿੱਤੇ ਨੂੰ ਪੰਜ ਪੰਜ- ਪੰਜ ਸਾਲ ਹੋਣ ਵਾਲੇ ਆ ਅਹ ਅਹ ਇਹਨਾਂ ਨੂੰ ਸਤੀਸ਼ ਜੀ ਨੂੰ, ਤੇ ਹਾਲੇ ਤੱਕ ਇਹਦਾ ਮਸਲਾ ਹੱਲ ਹੋਇਆ ਨਹੀਂਗਾ ਸਾਡੇ ਕੋਲ। ਫਿਰ ਜੇ ਕੱਲ ਨੂੰ ਕੋਈ ਵੋਟਾਂ ਲੈਣ ਆਊਗਾ, ਸਾਨੂੰ ਮੂਹਰੇ ਹੋ ਕੇ ਖੜਨਾ ਪਊਗਾ ਵੀ ਜਰਾ ਕੰਮ ਕਰੋ, ਇਹ ਸੜਕ ਉੱਚੀ ਕਰਕੇ ਬਣਾਓ, ਫਿਰ ਅਸੀਂ ਵੋਟਾਂ ਪਾਵਾਂਗੇ, ਵਰਨਾ ਵੋਟ ਕੋਈ ਨਾ ਆਵੇ ਇੱਥੇ ਲੈਣ।
ਨਹੀਂ, ਸੜਕ ਤਾਂ ਉੱਚੀ ਬਣੀ ਹੋਈ ਹੈ ਸਹੀ, ਤਾਂ ਜਿਹੜਾ ਪਾਣੀ ਦੀ ਨਿਕਾਸੀ ਨਹੀਂ ਹੋਈ। ਸੜਕ ਤਾਂ ਉੱਚੀ ਆ, ਸੜਕ ਨਾ ਕਹੋ ਵੀ ਉੱਚੀ ਨਹੀਂ ਬਣਾਉਣੀ।
ਇਹ ਪਾਣੀ ਨਿਕਾਸੀ ਹੈ ਹੀ ਨਹੀਂ ਕਿ ਜੇ ਸਾਡੇ ਭਾਵੇਂ ਤਾਂ ਸੜਕ ਨੀਵੀਂ ਹੈ ਜੀ।
ਹੂੰ ਨਾਲੀਆਂ ਨਹੀਂ ਬਣੀਆਂ, ਸੀਵਰੇਜ ਨਹੀਂ ਬਣਿਆ।
ਕੁਛ ਨਹੀਂ ਬਣਿਆ ਜੀ, ਸਾਡੇ ਭਾਵੇਂ ਸੜਕ ਨੀਵੀਂ ਹੈ, ਜੇ ਪਾਣੀ ਇੱਥੇ ਖੜਦਾ ਆ ਕੇ, ਸਾਰੇ ਸਾਰੇ ਮੁਹੱਲੇ ਦਾ ਪਾਣੀ ਇੱਥੇ ਆ ਕੇ ਖੜਦਾ। ਉਹ ਦੇਖੋ ਬੂਟਾ ਕਲੋਨੀ ਸਾਰੀ ਡੁੱਬੀ ਪਈ ਆ, ਸਾਰੀਆਂ ਕੰਧਾਂ ਡਿੱਗੀ ਜਾਂਦੀਆਂ ਹੈਂ। ਸਾਡੇ ਆਪ ਦੇ ਇਧਰਲੇ ਪਾਸੇ ਦੇਖੋ ਤੇੜਾਂ ਆਈਆਂ ਪਈਆਂ, ਇਧਰਲੇ ਪਾਸੇ ਆਈਆਂ ਪਈਆਂ, ਸਾਰਾ
ਉਹ ਬੂਟਾ ਕਲੋਨੀ ਵਾਲੇ ਜਿਹੜੇ ਗਰੀਬ ਲੋਕ ਰਹਿੰਦੇ, ਤਕਰੀਬਨ ਰਹਿੰਦੇ ਤਾਂ ਸਾਰੇ ਇੱਥੇ ਗਰੀਬ ਹੀ ਆ, ਉਹ ਅੱਡ ਰੋਈ ਜਾਂਦੇ ਆ।
ਸਾਰੇ ਗਰੀਬ ਜਨਤਾ ਰਹਿੰਦੀ ਹੈ,
ਉਹ ਕਹਿੰਦੇ ਜਿਹੜਾ ਇਹ ਪਾਣੀ ਹੈ ਉਹ ਕਲੋਨੀ ਨੀਵੀਂ ਹੈ, ਉਹ ਨੀਵੀਂ ਕਲੋਨੀ ਹੈ, ਨੀਵੀਂ ਕਲੋਨੀ 'ਚ ਉੱਥੇ ਪਾਣੀ ਜਾ ਵੜਦਾ, ਉਹ ਲੋਕਾਂ ਦੇ ਪਲਾਟਾਂ 'ਚ ਪਾਣੀ ਭਰ ਗਿਆ, ਜਿਹੜੇ ਨਾਲ ਮਕਾਨ ਆ ਉਹਨਾਂ 'ਚ ਭਰ ਗਿਆ।
ਸਾਰਾ ਉੱਧਰ ਜਾ ਰਿਹਾ। ਹਾਂ, ਉੱਧਰ ਜਾ ਰਿਹਾ। ਹਾਂਜੀ, ਉਹ ਹਾਂ
ਪਹਿਲੀ ਗੱਲ ਤਾਂ ਇੱਥੋਂ ਜਿਹੜਾ ਆਮ ਬੰਦਾ ਕੋਈ ਆ ਜਾਏ, ਉਹ ਜੱਜ ਨਹੀਂ ਕਰ ਸਕਦਾ ਕਿ ਆਹ ਗਲੀ ਆ ਤੇ ਕੋਈ ਡਰੇਨ ਆ ਜਾਂ ਨਾਲਾ ਬਣਿਆ ਹੋਇਆ।
ਹਾਂਜੀ,
ਇਹ ਲੱਗਦਾ ਵੀ ਕੋਈ ਡਰੇਨ ਆ, ਕੋਈ ਡਰੇਨ ਆ, ਇਹਦੇ ਵਿੱਚ ਵੜ ਕੇ ਪਤਾ ਲੱਗਦਾ ਵੀ ਪਾਣੀ ਇੰਨਾ ਇੰਨਾ ਕਿੰਨਾ ਕਿੰਨਾ, ਤੇ ਪਰ ਹੈ ਇਹ ਸੜਕ।
ਆਹ ਦੇਖ ਲਓ ਤੁਹਾਡੇ ਸਾਹਮਣੇ ਹੈ ਸੜਕ, ਕਿਤੇ ਕਿਤੇ ਸੜਕ ਦਿਖਦੀ ਹੈ, ਨਹੀਂ ਤਾਂ ਬਾਕੀ ਤਾਂ ਸਾਰਾ ਨਾਲਾ ਹੀ ਦਿਖਦਾ। ਬਸ ਆਪਾਂ ਤਾਂ ਇਹੀ ਚਾਹੁੰਦੇ ਆ ਵੀ ਆਪਣੇ ਪਾਣੀ ਦਾ ਨਿਕਾਸ ਹੋਵੇ।